ਅੱਛਾ ਵੀ ਪੁੱਤ, ਮੈਂ ਹੁਣ ਬਦਲਾ ਕੇ ਜਾਣੀ LED। ਜੇ ਇਹਨਾਂ ਨੇ LED ਨਾ ਬਦਲੀ, ਮੈਂ ਇਹਨਾਂ ਦੀ ਇੱਟ ਨਾਲ ਇੱਟ ਖੜਕਾ ਦੇਣੀ।
ਅੱਛਾ ਜੀ।
ਅੱਜ ਮੈਂ UK ਵਾਲਾ ਆ।
ਚਾਚਾ, ਪੱਥਰ ਲੱਗਾ ਸਾਰੇ ਪਾਸੇ।
ਉਹ ਫੇਰ ਕਿਉਂ ਹੈ, ਸਾਹਮਣੇ ਇੱਟਾਂ ਪਈਆਂ ਦੋ, ਲਿਆ ਕੇ ਖੜਕਾ ਦਾਂਗੇ। ਚੱਲ ਹੁਣ ਅੰਦਰ ਨੂੰ ਚੱਲੀਏ ਗੱਲ।
ਇੱਕ ਮਿੰਟ, ਮਿੰਟ ਚਾਚਾ, ਇੱਕ ਮਿੰਟ, ਇੱਕ ਮਿੰਟ।
ਕਿਆ ਹੋ ਗਿਆ ਹੁਣ?
ਚਾਚਾ, ਮੈਨੂੰ ਭੁਲੇਖਾ ਲੱਗਦਾ ਇਹ ਨਹੀਂ ਆ।
ਓਏ ਕਮਲਿਆ, ਉਹ ਕੰਜਰਾ, ਤੂੰ ਮੈਨੂੰ ਸਵੇਰ ਦਾ ਪੰਜ ਸ਼ੋਰੂਮਾਂ ਚ ਘੁਮਾ ਚੁੱਕਾ। ਜੇ ਇਹ ਵੀ ਨਹੀਂ ਹੈਗੇ ਉਹਨਾਂ ਦੇ ਸਿਰ ਤੇ ਮਾਰ, ਮੈਨੂੰ ਨਵੀਂ LED ਚਾਹੀਦੀ ਆ। ਟੁੱਟੀ ਟੱਟੀ ਮੈਂ ਕਿੱਥੇ ਲੈ ਕੇ ਫਿਰੀ ਜਾਵਾਂ? ਚੱਲ ਅੰਦਰ। ਉਹ ਲਾਲਾ ਜੀ, ਅਸੀਂ ਤਾਂ ਲੈਣ ਆਏ ਸੀ LCD, ਸਾਡੀ ਟੁੱਟ ਗਈ ਆ, ਗਾਰੰਟੀ ਵਾਰੰਟੀ ਚ ਚੇਂਜ ਕਰਾਉਣੀ ਸੀ। ਅਸੀਂ ਤਾਂ ਗਲਤੀ ਦਾ ਭਾਂਡੇ ਵਾਲੀ ਦੁਕਾਨ 'ਚ ਆ ਗਏ।
ਇਹ ਭਾਂਡੇ ਦੀ ਦੁਕਾਨ ਨਹੀਂ ਹੈਗੀ ਸਾਡੀ, ਹਾਇਰ ਕੰਪਨੀ ਦਾ ਇਕਲੌਤਾ ਫਗਵਾੜੇ 'ਚ ਕੰਪਨੀ ਦਾ ਸ਼ੋਰੂਮ ਹੈ, ਬ੍ਰਾਂਡ ਸ਼ਾਪ ਆ। ਸਾਡੇ ਕੋਲ ਹਾਇਰ ਦੀ LED, washing machine, microwave, fridge, ਹਰ ਇੱਕ ਚੀਜ਼ ਮਿਲ ਜਾਣੀ ਆ।
ਅੱਛਾ, ਪਿੱਛੇ ਲਾਈਆਂ ਤੁਸੀਂ ਐਲਸੀਡੀਆਂ। ਪਰ ਦੇਖੋ ਪੁੱਤ, ਅਸੀਂ ਭਾਂਡੇ ਵਾਲੀ ਗੱਲ ਬਾਅਦ ਚ ਕਰਦੇ ਆ, ਨਵੀਂ LED ਦੀ ਗੱਲ ਬਾਅਦ ਚ ਕਰਦੇ ਆ।
ਹਾਂਜੀ ਹਾਂਜੀ।
ਪੁਰਾਣੀ LED ਪਿਛਲੇ ਸਾਲ ਆ ਮੇਰਾ ਪੁੱਤ ਤੁਹਾਡੇ ਤੋਂ ਲੈ ਗਿਆ, ਜੋ ਟੁੱਟ ਗਈ ਆ, ਅਸੀਂ ਵਾਪਸ ਕਢਾਉਣੀ ਆ।
ਬ੍ਰਾਂਡ ਦਾ ਭਾਜੀ ਮੈਨੂੰ ਯਾਦ ਨਹੀਂ ਆ, ਲੇਕਿਨ ਮੈਂ ਤੁਹਾਡੇ ਕੋਲ ਲੈ ਲੈ ਕੇ, ਮੈਨੂੰ ਭੁਲੇਖਾ ਜਿਹਾ ਲੱਗਦਾ ਮੈਂ ਤੁਹਾਡੇ ਤੋਂ ਲੈ ਕੇ,
ਉਹ ਪੁੱਤ, ਇਹਨਾਂ ਤੋਂ ਹੀ ਲੈ ਕੇ ਗਿਆ ਸੀ ਤੂੰ?
ਭੁਲੇਖਾ ਲੱਗਦਾ ਮੇਰੇ ਕੋਲ ਟੁੱਟ ਗਏ ਹੋ।
ਨਹੀਂ ਨਹੀਂ ਸਰ, ਸਾਡੇ ਮੈਂ ਦੇਖੇ।
ਦੇਖੋ ਸਰ, ਮੈਂ UK ਤੋਂ ਆਇਆ, ਮੈਨੂੰ ਕੱਚਾ ਖਿਡਾਰੀ ਨਾ ਸਮਝੋ, ਮੈਂ ਤੁਹਾਡੇ ਤੋਂ ਹੀ ਚੇਂਜ ਕਰਾਉਣੀ ਆ।
ਉਹ ਸਰ, ਸਾਨੂੰ ਪਤਾ, ਮੈਂ ਕਦੇ ਦੇਖੇ ਨਹੀਂ ਭਾਈ ਨੂੰ ਇੱਥੇ।
ਫਿਰ ਸਾਡਾ ਹੱਲ ਕਿੱਦਾਂ ਹੋਊਗਾ?
ਸਰ, ਇੰਨਾ ਹੈ, ਮੈਂ ਠੀਕ ਕਰਾ ਦੂੰਗਾ ਜੀ, ਤੁਹਾਡੀ LED ਜਿਹੜੀ ਖਰਾਬ ਹੋਈ ਹੈ, ਮੈਂ ਠੀਕ ਕਰਾ ਦੂੰਗਾ ਜੀ।
ਅਸੀਂ ਉਹ ਤੋਂ ਸੈਟੀਸਫਾਈ ਨਹੀਂ ਹੈਗੇ, ਆਲਰਾਈਟ।
ਸਰ, ਮੈਂ ਠੀਕ ਕਰਾ ਸਕਦਾ, ਪਰ ਸਾਡੇ ਕੋਲ ਨਵੀਂ ਐਲਈਡੀਆਂ ਮਿਲਣੀਆਂ ਤੁਹਾਨੂੰ।
ਕਿਹੜੀ ਤੁਹਾਡੇ ਕੋਲ ਕਿਤੇ ਕਿਊਲੈਟ ਮਿਲ ਜਾਣੀ ਆ? ਇਹ ਇੰਡੀਆ ਆ, ਇੱਥੇ ਕਿੱਥੇ ਕਿਊਲੈਟਾਂ ਮਿਲਦੀਆਂ?
ਉਹ ਸਰ, ਸਾਡੇ ਕੋਲ ਸਾਰੇ QLED, OLED ਸਾਰੀਆਂ ਉਹੀ ਹੈ ਜੀ।
ਸਾਡੇ ਫੰਕਸ਼ਨ ਆਉਣ ਵਾਲੇ ਵਿਆਹਾਂ ਦਾ ਸੀਜ਼ਨ ਆ, ਇਹ ਕਿੰਨੇ ਦਾ ਪਾਊਗਾ ਪੁੱਤ?
ਡੀਪ ਫਰੀਜ਼ਰ ਸਾਡੇ ਕੋਲ 19,000 ਤੇ 490 ਰੁਪਏ ਤੋਂ ਸ਼ੁਰੂ ਹੋ ਜਾਂਦੇ ਆ।
ਤੂੰ ਛੋ ਰਿਹਾ ਪੁੱਤ?
ਸ਼ੋਰ ਆ।
ਜਸਟ 19,400?
ਹਾਂਜੀ, 19,490।
Very good, very good. ਤੂੰ ਮੈਨੂੰ ਪਹਿਲਾਂ ਕਿਹਦੀ ਦੁਕਾਨ ਤੇ ਲੈ ਗਿਆ ਸੀ ਓਏ? ਮੋਟੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਆਹ ਬੰਦਾ ਗੁੱਡ ਆ। ਤੂੰ ਜਿਨ੍ਹਾਂ ਦੀ ਦੁਕਾਨ ਤੇ ਪਹਿਲਾਂ ਮੈਨੂੰ ਲੈ ਕੇ ਗਿਆ, 35 35 40 40 ਨੂੰ ਦੱਸੀ ਜਾਂਦੇ ਆ। ਇਹ ਕਿੰਨੇ ਦਾ?
19,490 ਤੋਂ ਸ਼ੁਰੂ ਆ।
400 ਘੱਟ ਤੂੰ ਨਹੀਂ ਦੇਣਾ ਤੁਹਾਨੂੰ।
ਦੇ ਦਿਓ।
ਚਲੋ।
ਆਹ ਚੀਜ਼ ਆ ਦੇਖੋ, ਲੜੋ ਲੁੜੋ ਜਿੱਦਾਂ ਮਰਜ਼ੀ, ਟੁੱਟਣੀ ਨਹੀਂ ਇਹ 'ਚ, ਜੋ ਮਰਜ਼ੀ ਵੱਜੇ ਆਣ ਕੇ।
ਕਈ ਵੇਲੇ ਚਾਚੀ ਬੇਲਣਾ ਚੱਕ ਕੇ ਮਾਰਦੀ, ਮੈਂ ਥੱਲੇ ਬਹਿ ਜਾਂਦਾ, ਬੜਾ ਸ਼ਕੀਨੀ ਆ ਮੈਂ।
ਕੋਈ ਨਹੀਂ ਜੀ, ਇੱਥੋਂ ਬੇਲਣਾ ਵੱਜ ਕੇ ਵਾਪਸੀ ਆਊਗਾ, ਅੱਗੇ ਨਹੀਂ ਜਾਂਦਾ ਜੀ ਕਿਤੇ ਵੀ।
Very good.
ਇਹ ਵੀ ਇਹਦੇ ਵਿੱਚ ਸਾਡੇ ਕੋਲ ਡਿਜ਼ਾਈਨ ਸਾਰੀ ਰੇਂਜ ਮਿਲ ਜੂਗੀ ਚਾਚਾ ਜੀ ਇਹਦੇ ਵਿੱਚ।
ਮੇਰੀ ਵਾਈਫ ਨੇ ਵੀ ਆਉਣਾ, ਬੱਚਿਆਂ ਨੇ ਵੀ ਆਉਣਾ ਆ ਤੇ ਬਾਂਡੇ ਬਹੁਤ ਘੁੰਮਣਾ ਪੈਂਦਾ ਸਾਨੂੰ।
ਜੀ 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 ਜੀ।
ਜਦ ਘਰ ਨੂੰ ਮੁੜਦੇ ਆ ਸ਼ਾਮ ਨੂੰ, ਰੋਟੀ ਫਿਰ ਕੰਮ ਵਾਲੀ ਬਣਾ ਕੇ ਚਲ ਜਾਂਦੀ, ਠੰਡੀ ਹੋ ਜਾਂਦੀ ਆ। ਸਾਨੂੰ ਕੋਈ ਨਾ ਆਰਗੈਨਿਕ ਜਿਹਾ ਓਵਨ ਦਿਖਾਓ।
ਸਾਡੇ ਕੋਲ ਸਾਰੇ ਆਰਗੈਨਿਕ ਲੱਗੇ ਹੋਏ ਆ ਜੀ, ਠੀਕ ਹੈ ਜੀ।
ਹੂੰ
ਔਰ ਹੈਲਥ ਨੂੰ ਦੇਖਦੇ ਹੋਏ ਰਿਲੇਟਡ ਸਾਰੇ ਸਾਡੇ ਕੋਲ ਪ੍ਰੋਡਕਟ ਹੈ। ਇੱਥੇ ਕੋਈ ਵੀ ਤੁਹਾਡੀ ਬਾਡੀ ਨੂੰ ਹਾਰਮਫੁਲ ਹੋਏਗਾ।
ਹੂੰ ਹੂੰ
ਸਾਡੇ ਕੋਲ 20 ਲੀਟਰ ਤੋਂ ਲੈ ਕੇ 30 ਲੀਟਰ ਦੀ ਕਪੈਸਿਟੀ ਦੇ
ਜਿਹਦੇ ਨਾਲ ਸਾਡੀ ਕੰਟਰੀ ਵਿੱਚ ਸਰਟੀਫਾਈਡ ਹੁੰਦੇ ਆ, ਇਹ ਸਰਟੀਫਾਈਡ ਨੇ?
ਸਰਟੀਫਾਈਡ ਹੋਣਗੇ ਜੀ, ਸਾਰੇ Certified ਹੈ।
Very good.
ਕੋਲ ਫਰੰਟ ਲੋਡ ਦੇ ਵਿੱਚ ਹੀ ਮਿਲ ਜਾਣੀਆਂ, ਜਿਹੜੀਆਂ ਫੋਰਨ ਦੇ ਵਿੱਚ ਚੱਲਦੀਆਂ ਨਾ, ਤੁਹਾਡੇ UK ਦੇ ਵਿੱਚ ਜਾਂ ਫੋਰਨ ਕੰਟਰੀਜ਼ ਦੇ ਵਿੱਚ, ਉਹ ਵਾਲੀਆਂ ਮਸ਼ੀਨਾਂ ਮਿਲ ਜਾਣੀਆਂ।
ਚਾਚੀ ਤੁਹਾਡੀ ਗੁੱਡ ਕੁਆਲਿਟੀ ਮੰਗਦੀ ਆ।
ਮੈਂ ਕਿਹਾ ਜੀ ਤੁਸੀਂ ਟੈਨਸ਼ਨ ਨਾ ਕਰੋ, ਲਾਈਫ ਟਾਈਮ ਵਾਰੰਟੀ ਦੇ ਨਾਲ ਆ, ਲਾਈਫ ਟਾਈਮ।
ਜਦ ਤੱਕ ਜ਼ਿੰਦਗੀ ਹੈਗੀ ਆ।
ਜ਼ਿੰਦਗੀ ਹੈਗੀ ਤਦ ਤੱਕ ਮੋਟਰ ਦੀ ਵਾਰੰਟੀ ਇਹਦੀ ਹੈ ਜੀ।
ਵੈਰੀ ਗੁੱਡ। ਓਏ ਅੱਗੇ ਤੋਂ ਤੂੰ ਮੈਨੂੰ ਇਹਨਾਂ ਦੀ ਦੁਕਾਨ ਤੇ ਹੀ ਲੈ ਕੇ ਆਣਾ, ਜਦ ਮੇਰੇ ਪੁੱਤ ਨੇ ਆਣਾ ਨਾ ਉਹਨੂੰ ਵੀ ਇੱਥੇ ਹੀ ਲੈ ਕੇ ਆਣਾ, ਕਿਸੇ ਹੋਰ ਤੇ ਨਹੀਂ ਜਾਣਾ। ਵੈਰੀ ਗੁੱਡ, ਕਨਵਰਟ ਕਰ ਸਕਦੇ ਆ।
ਜਿਹੜਾ ਕਨਵਰਟੇਬਲ ਦੇ ਵਿੱਚ ਆ, ਔਰ ਉਸ ਤੋਂ ਬਾਅਦ ਪਾਣੀ ਵੀ ਬਾਹਰੋਂ ਹੀ ਲੈ ਸਕਦੇ ਇਹਦੇ ਵਿੱਚ, ਸਭ ਤੋਂ ਵੱਡਾ ਪਲੱਸ।
ਵੈਰੀ ਗੁੱਡ, Very good. ਪੁੱਤ ਇੱਕ ਸਵਾਲ ਮੇਰਾ ਬਹੁਤ ਜ਼ਰੂਰੀ ਆ, ਸਾਡੇ UK beer ਚੱਲਦੀ ਆ ਪੁੱਤ, ਕਿਤੇ ਚਾਚਾ ਵੀ ਕਿਤੇ ਲਾ ਲੈਂਦਾ, ਇਹਦੇ ਡਿਸਪੈਂਸਰ 'ਚ ਬੀਅਰ ਪਾ ਸਕਦੇ ਆ?
ਹਾਂਜੀ ਹਾਂਜੀ, ਪਾ ਸਕਦੇ ਆ ਜੀ, ਪਾ ਸਕਦੇ ਆ ਜੀ।
Very good, very good.
ਉਸ ਤੋਂ ਬਾਅਦ ਇਹ 32 ਇੰਚ ਦੇ ਵਿੱਚ ਮੈਂ ਤੁਹਾਨੂੰ ਐਂਡਰੋਇਡ ਸਮਾਰਟ ਫੁੱਲ ਟੀਵੀ ਦਵਾਂਗਾ ਜੀ।
Android you know,
ਹਾਂਜੀ, ਤੇ ਇਹ ਮਿਲੇਗੀ ਤੁਹਾਨੂੰ 9990 ਰੁਪਏ ਦੀ। ਨਾਲ ਇਹਦੇ ਸਾਊਂਡ ਬਾਰ ਫ੍ਰੀ ਆ, ਨਾਲੇ ਇਹਦੇ ਨਾਲ ਲੱਕੀ ਡਰਾ ਕੂਪਨ ਫ੍ਰੀ ਆ, ਨਾਲੇ ਇਹਨੂੰ ਸੋਨਾ ਜਿੱਤਣ ਦਾ ਮੌਕਾ, ਨਾਲ ਤੁਹਾਡੀ ਪਸੰਦ ਦਾ ਕੋਈ ਵੀ crockery set।
you mean to say ਆਪਾਂ ਨੂੰ 9990 ਦੀ ਪਊਗੀ, ਡਿਸਕਾਊਂਟ ਕਰਕੇ ਆਪਾਂ 9500 ਦੇਣੇ ਆ।
ਬਿਲਕੁਲ ਜੀ,
ਆਹ 4000 ਦਾ ਸਾਊਂਡ ਬਾਰ।
ਹਾਂਜੀ, ਇਹ ਨਾਲ ਗਿਫਟ।
ਦੁਨੀਆ ਦਾ ਸਭ ਤੋਂ ਵੱਡਾ ਤਿਉਹਾਰ ਕਿਹੜਾ ਆ?
ਦੀਵਾਲੀ।
ਪੁੱਤ ਦੀਵਾਲੀ ਨਹੀਂ ਆ, ਦੁਨੀਆ ਦਾ ਸਭ ਤੋਂ ਵੱਡਾ ਤਿਉਹਾਰ ਆ ਘਰ ਵਾਲੀ।
ਉਹ ਕਿੱਦਾਂ?
ਹਫ਼ਤੇ 'ਚ ਚਾਰ ਚਾਰ ਵਾਰ ਤਾਂ ਪੁੱਤ ਮਨਾਉਣੀ ਪੈਂਦੀ ਆ, ਭਾਵੇਂ ਆਪਾਂ ਇੰਡੀਆ ਰਹਿੰਦੇ ਆ, ਉਹ UK ਇਸ ਟਾਈਮ ਤਾਂ ਵੀ ਮਨਾਉਣੀ ਪੈਂਦੀ ਆ ਪੁੱਤ। ਉਹ ਚਾਬੀ ਪੁੱਤ ਤੂੰ ਮੈਨੂੰ ਸਵੇਰ ਦਾ ਘੁਮਾਈ ਜਾਂਦਾ, ਫਗਵਾੜੇ ਵੇਖੇ ਅੱਗੇ ਤੁਹਾਨੂੰ ਮੋਟਿਆਂ ਤੇ ਲੈ ਕੇ ਜਾਣਾ। ਉਹ ਪੁੱਤ ਜਿਹੜੀ ਮੈਂ LCD ਲਈ ਸੀ ਥੱਲੇ ਡਿੱਗ ਕੇ ਟੁੱਟ ਗਈ, ਤੂੰ ਕਹਿੰਦਾ ਸੀ ਚੇਂਜ ਕਰਾਉਂਗਾ, ਮੈਂ ਤੈਨੂੰ UK ਤੋਂ ਫੋਨ ਵੀ ਕਰਿਆ ਸੀ, ਪੁੱਤ ਮੇਰੀ LCD ਪੜਵਾ ਕੇ ਦੇ ਤੂੰ।
ਆਹੀ ਹੈ ਚਾਹ ਹਾਇਰ ਵਾਲਾ ਦਾ ਸ਼ੋਰੂਮ।
ਉਹ ਚਾਬੀ ਪੁੱਤ ਅਮਨ ਹੇਅਰ ਤਾਂ ਸੁਣਿਆ ਸੀ, ਇਹ ਕਿਹੜਾ ਹਾਇਰ ਹੋਇਆ ਜਿਹੜਾ ਥੱਲੇ ਡਿੱਗ ਕੇ ਟੁੱਟ ਗਿਆ ਪੁੱਤ?
ਇਹ ਹਾਇਰ ਦਾ ਸ਼ੋਰੂਮ ਮੋਟਿਆਂ ਦਾ, ਉਹ ਦੇ ਖੜਾ ਮੋਟਾ ਜਿਹਾ ਉਹੀ ਆ।
ਉਹ ਚਾਬੀ ਮੇਰੀ LCD ਪੜਵਾ ਦੇ, ਮੈਂ ਤੈਨੂੰ ਦੱਸਿਆ ਜੇ ਇਹਨੇ ਨਾ ਮੋੜੀ ਮੈਨੂੰ ਛੂ ਕਰ ਦੇਣਾ, ਆਪੀ ਸਾਈਡ ਤੇ ਹੋ ਜਾਣਾ।
ਚਾਚਾ ਤੂੰ ਹੀ ਗੱਲ ਕਰਨੀ, ਮੈਂ ਨਹੀਂ ਕਰਨੀ।
ਆ ਜਾ ਪੁੱਤ ਆ ਜਾ, ਮੈਂ ਡਰਦਾ ਕਿਤੇ ਮੋਟਿਆਂ ਮੋਟਿਆਂ ਤੋਂ। ਉਹ ਚਾਬੀ ਪੁੱਤ ਮੈਂ ਹੁਣ ਬਦਲਾ ਕੇ ਜਾਣੀ LED, ਜੇ ਇਹਨਾਂ ਨੇ LED ਨਾ ਬਦਲੀ ਮੈਂ ਇਹਨਾਂ ਦੀ ਹੇਠ ਨਾ ਹੇਠ ਖੜਕਾ ਦੇਣੀ।
ਅੱਛਾ ਜੀ
ਅੱਜ ਮੈਂ UK ਵਾਲਾ ਆ।
ਚਾਚਾ, ਪੱਥਰ ਲੱਗਾ ਸਾਰੇ ਪਾਸੇ।
ਉਹ ਫੇਰ ਕਿਉਂ ਸਾਹਮਣੇ ਇੱਟਾਂ ਪਈਆਂ ਦੋ ਲਿਆ ਕੇ ਖੜਕਾ ਦਾਂਗੇ। ਚੱਲ ਹੁਣ ਅੰਦਰ ਨੂੰ ਚੱਲੀਏ ਗੱਲ।
ਇੱਕ ਮਿੰਟ, ਇੱਕ ਮਿੰਟ ਚਾਚਾ, ਇੱਕ ਮਿੰਟ, ਇੱਕ ਮਿੰਟ।
ਕਿਆ ਹੋ ਗਿਆ ਹੁਣ?
ਚਾਚਾ ਮੈਨੂੰ ਭੁਲੇਖਾ ਲੱਗਦਾ ਇਹ ਨਹੀਂ ਆ।
ਓਏ ਕਮਲਿਆ, ਉਹ ਕੰਜਰਾ ਤੂੰ ਮੈਨੂੰ ਸਵੇਰ ਦਾ ਪੰਜ ਸ਼ੋਰੂਮਾਂ ਚ ਘੁਮਾ ਚੁੱਕਾ, ਜੇ ਇਹ ਵੀ ਨਹੀਂ ਹੈਗੇ ਉਹਨਾਂ ਦੇ ਸਿਰ ਤੇ ਮਾਰ, ਮੈਨੂੰ ਨਵੀਂ LED ਚਾਹੀਦੀ ਆ। ਟੁੱਟੀ ਟੱਟੀ ਮੈਂ ਕਿੱਥੇ ਲੈ ਕੇ ਫਿਰੀ ਜਾਵਾਂ? ਚੱਲ ਅੰਦਰ।
ਆ ਚਾਚਾ ਜੀ,
ਚੱਲ ਪਹੁੰਚੀ ਹੁਣ ਮੋੜਨੀ ਆਪਾਂ ਇਹਨਾਂ ਨੂੰ।
ਆਓ ਚਾਚਾ ਜੀ, ਆਓ। ਆਹ ਦੇਖੋ ਚਾਚਾ ਜੀ ਕਿੱਡੀ ਵੱਡੀ ਦੁਕਾਨ ਆ।
ਉਹ ਛਾਪੀ ਪਹੁੰਚੀ, ਇਹ ਤਾਂ ਕੋਈ ਭਾਂਡੇ ਵਾਲੀ ਦੁਕਾਨ ਲੱਗਦੀ ਹੈ ਮੈਨੂੰ। ਤੂੰ ਕਹਿੰਦਾ ਜੀ LCD ਲੈ ਕੇ ਗਿਆ ਇੱਥੋਂ, ਇਹ ਤਾਂ ਭਾਂਡਿਆਂ ਦੀ ਦੁਕਾਨ ਆ।
ਸਰ ਕੀ ਹੋ ਗਿਆ, ਕੀ ਹੋ ਗਿਆ ਜੀ?
ਉਹ ਦੇਖੋ ਲਾਲਾ ਜੀ, ਅਸੀਂ ਤਾਂ ਲੈਣ ਆਏ ਸੀ LCD, ਸਾਡੀ ਟੁੱਟ ਗਈ ਆ, ਗਾਰੰਟੀ ਵਾਰੰਟੀ ਚ ਚੇਂਜ ਕਰਾਉਣੀ ਸੀ, ਅਸੀਂ ਤਾਂ ਗਲਤੀ ਦਾ ਭਾਂਡੇ ਵਾਲੀ ਦੁਕਾਨ 'ਚ ਆ ਗਏ।
ਇਹ ਭਾਂਡੇ ਦੀ ਦੁਕਾਨ ਨਹੀਂ ਹੈਗੀ ਸਾਡੀ, ਹਾਇਰ ਕੰਪਨੀ ਦਾ ਇਕਲੌਤਾ ਫਗਵਾੜੇ 'ਚ ਕੰਪਨੀ ਦਾ ਸ਼ੋਰੂਮ ਹੈ, ਬ੍ਰਾਂਡ ਸ਼ਾਪ ਹੈ। ਸਾਡੇ ਕੋਲ ਹਾਇਰ ਦੀ LED, washing machine, microwave, fridge, ਹਰ ਇੱਕ ਚੀਜ਼ ਮਿਲ ਜਾਣੀ ਆ।
ਅੱਛਾ ਅੱਛਾ, ਪਿੱਛੇ ਲਾਈਆਂ ਤੁਸੀਂ LCDਆਂ। ਪਰ ਦੇਖੋ ਪੁੱਤ, ਅਸੀਂ ਭਾਂਡੇ ਵਾਲੀ ਗੱਲ ਬਾਅਦ ਚ ਕਰਦੇ ਹਾਂ, ਨਵੀਂ LED ਦੀ ਗੱਲ ਬਾਅਦ ਚ ਕਰਦੇ ਹਾਂ।
ਹਾਂਜੀ ਹਾਂਜੀ।
ਪੁਰਾਣੀ LED ਪਿਛਲੇ ਸਾਲ ਆ ਮੇਰਾ ਪੁੱਤ ਤੁਹਾਡੇ ਤੋਂ ਲੈ ਗਿਆ, ਜੋ ਟੁੱਟ ਗਈ ਆ, ਅਸੀਂ ਵਾਪਸ ਕਰਾਉਣੀ ਆ।
ਭਾਜੀ ਕਿਹੜੇ ਬ੍ਰਾਂਡ ਦੀ LED ਲੈ ਕੇ ਗਏ ਸੀ?
ਬ੍ਰਾਂਡ ਦਾ ਭਾਜੀ ਮੈਨੂੰ ਯਾਦ ਨਹੀਂ ਆ, ਲੇਕਿਨ ਮੈਂ ਤੁਹਾਡੇ ਕੋਲ ਲੈ ਲੈ ਕੇ ਮੈਨੂੰ ਭੁਲੇਖਾ ਜਿਹਾ ਲੱਗਦਾ ਮੈਂ ਤੁਹਾਡੇ ਤੋਂ ਲੈ ਕੇ।
ਉਹ ਪੁੱਤ, ਇਹਨਾਂ ਤੋਂ ਹੀ ਲੈ ਕੇ ਗਿਆ ਸੀ ਤੂੰ?
ਭੁਲੇਖਾ ਲੱਗਦਾ ਮੇਰੇ ਕੋਲ ਟੁੱਟ ਗਏ ਉਹ।
ਨਹੀਂ ਨਹੀਂ ਸਰ, ਸਾਡੇ ਮੈਂ ਦੇਖੇ।
ਦੇਖੋ ਸਰ, ਮੈਂ UK ਤੋਂ ਆਇਆ, ਮੈਨੂੰ ਕੱਚਾ ਖਿਡਾਰੀ ਨਾ ਸਮਝੋ, ਮੈਂ ਤੁਹਾਡੇ ਤੋਂ ਹੀ ਚੇਂਜ ਕਰਾਉਣੀ ਆ।
ਉਹ ਸਰ, ਸਾਨੂੰ ਪਤਾ, ਮੈਂ ਕਦੇ ਦੇਖੇ ਨਹੀਂ ਭਾਈ ਨੂੰ ਇੱਥੇ।
ਫਿਰ ਸਾਡਾ ਹੱਲ ਕਿੱਦਾਂ ਹੋਊਗਾ?
ਸਰ, ਇੰਨਾ ਹੈ, ਮੈਂ ਠੀਕ ਕਰਾ ਦੂੰਗਾ ਜੀ, ਤੁਹਾਡੀ LED ਜਿਹੜੀ ਖਰਾਬ ਹੋਈ ਹੈ ਮੈਂ ਠੀਕ ਕਰਾ ਦੂੰਗਾ ਜੀ।
ਅੱਛੀ, ਉਹ ਤੋਂ ਸੈਟੀਸਫਾਈ ਨਹੀਂ ਹੈਗੇ, ਆਲਰਾਈਟ।
ਸਰ, ਮੈਂ ਠੀਕ ਕਰਾ ਸਕਦਾ, ਪਰ ਸਾਡੇ ਕੋਲ ਨਵੀਂ LEDਆਂ ਮਿਲਣੀਆਂ ਤੁਹਾਨੂੰ।
ਕਿਹੜੀ ਤੁਹਾਡੇ ਕੋਲ ਕਿਤੇ ਕਿਊਲੈਟ ਮਿਲ ਜਾਣੀ ਆ? ਇਹ ਇੰਡੀਆ ਆ, ਇੱਥੇ ਕਿੱਥੇ ਕਿਊਲੈਟਾਂ ਮਿਲਦੀਆਂ?
ਉਹ ਸਰ, ਸਾਡੇ ਕੋਲ ਸਾਰੀ QLED, OLED ਸਾਰੀਆਂ ਉਹੀ ਹੈ ਜੀ।
ਜਾਂ ਦਿਖਾਓ ਤਾਂ ਵੇ। ਓਏ ਆਪਣਾ ਜੀਤਾ ਕਹਿੰਦਾ ਸੀ ਮੈਂ ਇੰਡੀਆ ਹੀ ਤਾਂ ਆਉਣਾ, ਜੇ ਮੈਨੂੰ ਕਿਊਲੈਟ ਲਾ ਕੇ ਦੂੰਗੇ ਕਮਰੇ 'ਚ, ਦਿਖਾਓ ਕਿੱਥੇ ਆ।
ਆਓ ਜੀ ਆਓ, ਸਾਡੇ ਕੋਲ ਤਾਂ ਫਗਵਾੜੇ ਦੇ ਵਿੱਚ ਤੁਹਾਨੂੰ 75 ਇੰਚ ਤੱਕ ਦੀ LED ਮਿਲ ਜਾਣੀ ਹੈ, ਉਹ ਵੀ QLED ਆਣੀ ਹੈ।
ਉਹ ਬੱਲਾ ਬੱਲਾ, ਉਹ ਵੈਰੀ ਗੁੱਡ ਪੁੱਤ, ਅੱਗੇ ਤਾਂ ਇੰਡੀਆ 'ਚ ਵਿੱਚ ਥੀਏਟਰ ਹੈ ਜਿਹੜੀ ਤੂੰ ਕਿਊਲੈਟ ਲਈ ਫਿਰਦਾ।
ਸਾਡੇ ਕੋਲ ਸਾਰੀ LED। ਔਰ ਸਭ ਤੋਂ ਵੱਡੀ ਗੱਲ, ਦੀਵਾਲੀ ਚੱਲਦੀ ਪਈ ਹੈ, ਇਸ ਵੇਲੇ ਸਪੈਸ਼ਲ ਹਾਇਰ ਦੇ ਕੰਪਨੀ ਸਟੋਰ ਤੇ ਆਫਰਾਂ ਲੱਗ ਗਈਆਂ ਆ।
ਇਹਦੇ ਫਿਰ ਕੀ ਆਫਰ ਲਾਈ ਹੈ ਤੁਸੀਂ?
ਇਹਦੇ ਉੱਤੇ ਪਹਿਲੀ ਗੱਲ ਤਾਂ ਤੁਹਾਨੂੰ ਇੱਕ ਏਅਰ ਫਰਾਇਰ ਫ੍ਰੀ ਮਿਲਣਾ ਆ, ਇੱਕ ਇਹਦੇ ਨਾਲ ਰੋਬੋਟ ਵੀ ਫ੍ਰੀ ਮਿਲਣਾ ਆ।
ਉਹ ਕੀ ਚੀਜ਼ ਹੈ ਪੁੱਤ?
ਰੋਬੋਟ ਆਟੋਮੈਟਿਕਲੀ ਤੁਹਾਡੇ ਘਰ ਦੀ ਸਾਰੀ ਸਫਾਈ ਕਰ ਦੂਗਾ, ਕੰਮ ਵਾਲੀ ਰੱਖਣ ਦੀ ਲੋੜ ਨਹੀਂ।
Very good. ਆ ਜਿਹੜਾ ਛਾਪੀ ਅਸੀਂ ਸਫਾਈ ਨੂੰ ਹੀ ਰੱਖਿਆ ਆ ਪੁੱਤ, LCD ਤੋੜ ਕੇ ਰੱਖ ਦਿੱਤੀ ਆ। ਲੈ ਤੇਰੀ ਜਗ੍ਹਾ ਰੋਬੋਟ ਨੇ ਲੈ ਲੈਣੀ ਹੁਣ।
ਰੋਬੋਟ, ਇਸ ਤੋਂ ਇਲਾਵਾ ਤੁਹਾਨੂੰ ਇਹਦੇ ਨਾਲ ਤਿੰਨ ਤਿੰਨ ਲੱਕੀ ਡਰਾਅ ਦੇ ਕੂਪਨ ਮਿਲਨੇ ਆ।
ਪੁੱਤ ਛੋ ਰਿਹਾ ਤੂੰ?
ਸ਼ੋਰ ਆ ਜੀ।
ਆਲਰਾਈਟ ਹੈ?
ਆਲ ਰਾਈਟ ਆ।
ਮੈਂ ਭਰੋਸਾ ਕਰ ਸਕਦਾ?
ਕਰ ਲਓ ਜੀ।
ਇੱਥੇ ਤਾਂ ਮੈਂ ਬਹੁਤ ਕਰ ਲਿਆ, ਮੇਰੀ LCD ਇਹਨੇ ਛਿੱਟ ਕੇ ਤੋੜ ਦਿੱਤੀ ਆ, ਠੀਕ ਕਰਾ ਦੂੰਗਾ?
ਹਾਂਜੀ, ਕਰਾ ਦਾਂਗੇ।
ਉਹ ਕਿਹੜਾ ਬ੍ਰਾਂਡ ਹੈ ਪੁੱਤ ਉਹ?
ਉਹ ਹੁਣ ਚੇਤਾ ਨਹੀਂ ਚਾਚਾ ਜੀ।
ਚਲੋ ਜਿਹੜਾ ਮਰਜ਼ੀ ਹੋਇਆ ਲਾਲਾ ਜੀ, ਤੁਸੀਂ ਸਾਡਾ ਸਹੀ ਕਰਾਉਣਾ।
ਕਰਾ ਦਾਂਗੇ।
ਇਹ ਕਿੰਨੇ ਰੁਪਏ ਦੀ ਪਊਗੀ ਸਾਨੂੰ?
ਇਹ ਤੁਹਾਨੂੰ 1,11,000 ਰੁਪਏ ਦੀ ਪੈਣੀ 75 ਇੰਚ ਦੀ।
1 ਲੱਖ
11,000 ਦੀ।
ਪੁੱਤ, ਲੱਖ ਵਾਲੀ ਗੱਲ ਤਾਂ ਠੀਕ ਆ, 11,000 ਵਾਲਾ ਸ਼ਗਨ ਜੇ ਤੂੰ ਛੱਡ ਦਵੇਂ।
ਛੱਡਣਾ ਨਹੀਂ, ਨਾਲ ਤੁਹਾਨੂੰ ਸਰ ਅਸੀਂ 20,000 ਦਾ ਰੋਬੋਟ ਦੇਣਾ ਆ, 5000 ਦਾ ਏਅਰ ਫਰਾਇਰ ਦੇਣਾ ਆ, 3000 ਦਾ ਤੁਹਾਨੂੰ ਗਾਰਮੈਂਟ ਸਟੀਮਰ ਦੇਣਾ ਆ, 7000 ਦਾ ਗੋਲਡ ਵਾਊਚਰ ਅਲੱਗ ਦੇਣਾ ਆ, 5 ਗ੍ਰਾਮ ਸੋਨਾ ਜਿੱਤਣ ਵਾਲਾ ਲੱਕੀ ਡਰਾਅ ਇੱਕ ਦੇਣਾ ਆ, ਹਾਇਰ ਦਾ ਟੀਵੀ ਲੈ ਕੇ ਟੀਵੀ ਜਿੱਤਣ ਵਾਲਾ ਕੂਪਨ ਇੱਕ ਅਲੱਗ ਦੇਣਾ ਆ।
ਹਾਂ ਜੈ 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 ਪੁੱਤ, ਉਹ ਤਾਂ ਗੱਲਾਂ ਗੋਡਿਆ ਤੇਰੀਆਂ, ਉਹ ਤਾਂ ਆਲਰਾਈਟ ਆ, ਪਰ ਜੇ 1 ਲੱਖ ਤੇ ਗੱਲ ਬਣਦੀ ਤਾਂ ਆਪਾਂ ਡਨ ਕਰੀਏ।
ਤੁਸੀਂ ਕ੍ਰੈਡਿਟ ਕਾਰਡ ਲਿਆ, ਤੁਹਾਨੂੰ 15,000 ਰੁਪਏ ਛੱਡ ਦੇਣਾ ਹੋਰ।
ਮਤਲਬ ਜੇ ਕ੍ਰੈਡਿਟ ਕਾਰਡ ਥਰੂ ਦਈਏ ਤਾਂ ਮੈਨੂੰ 15,000 ਕੈਸ਼ ਬੈਕ ਆ ਜਾਊਗਾ।
ਹਾਂਜੀ, ਇਨਸਟੈਂਟ ਦੇ ਦਾਂਗੇ।
Very good, very. ਅੱਛਾ ਪੁੱਤ, ਮੇਰਾ ਇੱਕ ਸਵਾਲ ਬਹੁਤ ਜ਼ਰੂਰੀ ਹੈ, ਜਿਹੜਾ ਮੇਰਾ ਪੋਤਾ ਆ ਨਾ ਜੌਲੀ, ਵੈਰੀ ਇੰਟਰਸਟਿੰਗ ਹੈ ਬਟ ਉਹਨੂੰ ਗੇਮਾਂ ਦਾ ਬਹੁਤ ਸ਼ੌਕ ਹੈ ਤੇ ਐਕਸਬਾਕਸ ਖੇਡ ਸਕਦੇ ਆ?
ਸਾਰੀ ਗੇਮਾਂ ਚੱਲਦੀਆਂ ਇਹਦੇ ਉੱਤੇ, ਜਿਹੜੀ ਵੀ ਗੇਮਾਂ ਇਹ 'ਚ ਡੋਲਬੀ ਆਡੀਓ, ਡੋਲਬੀ ਵਿਜ਼ਨ, ਇਸ ਤੋਂ ਉੱਪਰਲਾ ਟੀਵੀ ਮਾਰਕੀਟ 'ਚ ਹੈ ਹੀ ਨਹੀਂ।
ਜੇ ਬਾਤ ਪ੍ਰੀਮੀਅਮ ਕੁਆਲਿਟੀ ਬਹੁਤ, you know.
Premium sir, top notch quality, ਸਭ ਤੋਂ ਉੱਪਰਲਾ ਟੀਵੀ ਮਾਰਕੀਟ 'ਚ ਤੁਹਾਨੂੰ ਮਿਲਣਾ ਹੀ ਨਹੀਂ ਇਸ ਤੋਂ ਵਧੀਆ ਟੀਵੀ।
ਮਤਲਬ ਤੁਸੀਂ ਇਹ ਕਹਿੰਦੇ ਕਿ ਤੁਹਾਨੂੰ 1000 ਪਾਉਂਡ ਦੇਣਾ ਤੇ ਆਪਾਂ ਇਹਨੂੰ ਘਰ ਲਿਜਾ ਸਕਦੇ ਆ, ਆ ਗਿਫਟ ਨਾਲ ਦੇਣੇ ਤੁਸੀਂ।
ਹਾਂਜੀ, ਆਪ ਕਰ ਲਓ, ਭਾਵੇਂ 1 ਰੁਪਈਆ ਦੇ ਕੇ ਲੈ ਜਾਓ।
ਨੇ ਪੁੱਤ, ਮੈਂ ਚਾਚਾ UK ਵਾਲਾ ਅਮੀਰ ਬੰਦਾ ਪੁੱਤ, 1000 ਪਾਉਂਡ ਦੇ ਕੇ ਜਾਵਾਂਗੇ। ਹੋਰ ਕੁਝ ਵੀ ਦਿਖਾਓ, ਤੂੰ ਮੈਨੂੰ ਬੰਦਾ ਗੁੱਡ ਲੱਗਿਆ ਪੁੱਤ।
ਆ ਜਾਓ ਜੀ, ਸਾਡੇ ਕੋਲ ਤਾਂ ਡੀਪ ਫਰੀਜ਼ਰ ਦੇਖਣੇ ਆ, ਡੀਪ ਫਰੀਜ਼ਰ ਵੀ ਮਿਲ ਜੂਗੇ।
ਵੈਰੀ ਗੁੱਡ। ਇੱਕ ਮਿੰਟ ਰੁਕ ਜਾ ਪੁੱਤ, ਸਾਡੇ ਫੰਕਸ਼ਨ ਆਉਣ ਵਾਲੇ ਵਿਆਹਾਂ ਦਾ ਸੀਜ਼ਨ ਆ, ਇਹ ਕਿੰਨੇ ਦਾ ਪਊਗਾ ਪੁੱਤ?
ਡੀਪ ਫਰੀਜ਼ਰ ਸਾਡੇ ਕੋਲ 19,000 ਤੇ 490 ਰੁਪਏ ਤੋਂ ਸ਼ੁਰੂ ਹੋ ਜਾਂਦੇ ਆ।
ਤੂੰ ਛੋ ਰਿਹਾ ਪੁੱਤ?
ਸ਼ੋਰ ਆ।
ਜਸਟ 19,400?
ਹਾਂਜੀ, 19,490।
Very good, very good. ਤੂੰ ਮੈਨੂੰ ਪਹਿਲਾਂ ਕਿਹਦੀ ਦੁਕਾਨ ਤੇ ਲੈ ਗਿਆ ਸੀ ਓਏ? ਮੋਟੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਆਹ ਬੰਦਾ ਗੁੱਡ ਆ। ਤੂੰ ਜਿਨ੍ਹਾਂ ਦੀ ਦੁਕਾਨ ਤੇ ਪਹਿਲਾਂ ਮੈਨੂੰ ਲੈ ਕੇ ਗਿਆ, 35 35 40 40 ਨੂੰ ਦੱਸੀ ਜਾਂਦੇ ਆ। ਇਹ ਕਿੰਨੇ ਦਾ?
19,490 ਤੋਂ ਸ਼ੁਰੂ ਆ।
400 ਘੱਟ ਤੂੰ ਨਹੀਂ ਦੇਣਾ ਤੁਹਾਨੂੰ?
ਦੇ ਦਿਓ।
ਚਲੋ 1 11 19 ਕਿੰਨਾ ਹੋਇਆ ਟੋਟਲ? 130। Move on next.
ਆਓ ਸਰ, ਮੈਂ ਹੁਣ ਮੇਰੇ ਕੋਲੀਗ ਜੇ ਮੇਰੇ ਸਟੋਰ ਮੈਨੇਜਰ ਤੁਹਾਨੂੰ ਇਹ ਬਾਕੀ ਪ੍ਰੋਡਕਟ ਦਿਖਾਓਗੇ, ਮਿਸਟਰ ਚਰਨਜੀਤ ਸਿੰਘ।
ਜੀ।
ਸਤਿ ਸ਼੍ਰੀ ਅਕਾਲ ਚਾਚਾ ਜੀ, ਕੀ ਹਾਲ ਚਾਲ ਹੈ ਜੀ?
ਚਰਨਜੀਤ ਸਿੰਘ ਜੀ, ਚਾਚੇ ਨੇ ਪਾਤੇ ਚਰਨ, ਹੁਣ ਸਾਰੇ ਦੀ ਹਿਲ ਜਾਣੀ ਧਰਨ। ਆ ਜਾ ਪੁੱਤ, ਆ ਜਾ।
ਚਾਚਾ ਜੀ, ਆਪਣੇ ਕੋਲ ਵਾਸ਼ਿੰਗ ਮਸ਼ੀਨਾਂ ਦੀ ਵੀ ਪੂਰੀ ਰੇਂਜ ਆ, ਜਿਹਦੇ ਵਿੱਚ ਤੁਹਾਨੂੰ ਟੌਪ ਲੋਡ, ਫਰੰਟ ਲੋਡ ਔਰ ਲਾਈਫ ਟਾਈਮ ਵਾਰੰਟੀ ਦੇ ਨਾਲ ਮਿਲਣਗੀਆਂ।
ਦੇਖੋ, ਇਹ ਤਾਂ ਬਹੁਤ ਸੋਹਣੀ ਆ ਪੁੱਤ, ਜਿੱਦਾਂ ਨਾ ਸਾਡੀਆਂ ਹੁਣ ਬੁੜੀਆਂ ਨੇ ਆ ਜਾਣਾ UK ਤੋਂ, ਸਾਡੇ ਉੱਥੇ ਵੱਡੀਆਂ ਵੱਡੀਆਂ ਵਾਸ਼ਿੰਗ ਮਸ਼ੀਨਾਂ ਆਪਾਂ ਕੰਬਲ ਵੀ ਵਿੱਚ ਛੱਡ ਦਈਦੇ ਆ, ਰਜਾਈਆਂ ਛੱਡ ਦਈਦੀਆਂ, ਧੋ ਕੇ ਬਾਹਰ ਆ ਜਾਂਦੀਆਂ।
ਅੱਛਾ ਜੀ।
ਇਹਦੇ ਦਾ ਕੁਝ ਦਿਖਾਓ, ਇਹ ਵੀ ਦਿਖਾਓ, ਇਹ ਵੀ ਦੇਖਾਂਗੇ।
ਇੱਦਾਂ ਦੀਆਂ ਹੀ ਆ ਜੀ ਸਾਰੀਆਂ ਵਿਦ ਹੀਟਰ। ਹੁਣ ਮੋਹਰੇ ਸਿਆਲ ਆ ਰਹੇ ਆ, ਹੁਣ ਸਾਡੇ ਚਾਚੀ ਜੀ ਜਦੋਂ ਬਾਹਰੋਂ ਆਣਗੇ ਤਾਂ ਉਹਨਾਂ ਨੇ ਠੰਡੇ ਪਾਣੀ 'ਚ ਨਹੀਂ ਨਾ ਕੱਪੜੇ ਧੋਣੇ, ਗਰਮ ਪਾਣੀ ਮਿਲੂਗਾ ਇਹਦੇ ਵਿੱਚ।
ਵੈਰੀ ਗੁੱਡ ਪੁੱਤ, ਤੂੰ ਵਿਆਹਿਆ ਲੱਗਦਾ।
ਹਾਂਜੀ, ਵਿਆਹ ਜੀ।
ਜਾਣਦਾ ਵਿਆਹਿਆ ਤੇ ਦਰਦ ਪੁੱਤ ਕਿੱਦਾਂ।
ਹਾਂਜੀ।
Good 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 good.
ਉਸ ਤੋਂ ਬਾਅਦ ਸਾਡੇ ਕੋਲ ਫਰੰਟ ਲੋਡ ਦੇ ਵਿੱਚ ਹੀ ਮਿਲ ਜਾਣੀਆਂ, ਜਿਹੜੀਆਂ ਫੋਰਨ ਦੇ ਵਿੱਚ ਚੱਲਦੀਆਂ ਨਾ ਤੁਹਾਡੇ UK ਦੇ ਵਿੱਚ ਜਾਂ ਫੋਰਨ ਕੰਟਰੀਜ਼ ਦੇ ਵਿੱਚ, ਉਹ ਵਾਲੀਆਂ ਮਸ਼ੀਨਾਂ ਮਿਲ ਜਾਣੀਆਂ।
ਚਾਚੀ ਤੁਹਾਡੀ ਗੁੱਡ ਕੁਆਲਿਟੀ ਮੰਗਦੀ ਆ।
ਮੈਂ ਕਿਹਾ ਜੀ ਤੁਸੀਂ ਟੈਨਸ਼ਨ ਨਾ ਕਰੋ, ਲਾਈਫ ਟਾਈਮ ਵਾਰੰਟੀ ਦੇ ਨਾਲ ਆ, ਲਾਈਫ ਟਾਈਮ।
ਜਦ ਤੱਕ ਜ਼ਿੰਦਗੀ ਹੈਗੀ ਆ।
ਜ਼ਿੰਦਗੀ ਹੈਗੀ ਤਦ ਤੱਕ ਮੋਟਰ ਦੀ ਵਾਰੰਟੀ ਇਹਦੀ ਹੈ ਜੀ।
ਵੈਰੀ ਗੁੱਡ। ਓਏ ਅੱਗੇ ਤੋਂ ਤੂੰ ਮੈਨੂੰ ਇਹਨਾਂ ਦੀ ਦੁਕਾਨ ਤੇ ਹੀ ਲੈ ਕੇ ਆਣਾ, ਜਦ ਮੇਰੇ ਪੁੱਤ ਨੇ ਆਣਾ ਨਾ, ਉਹਨੂੰ ਵੀ ਇੱਥੇ ਹੀ ਲੈ ਕੇ ਆਣਾ, ਕਿਸੇ ਹੋਰ ਤੇ ਨਹੀਂ ਜਾਣਾ। Very good. Continue.
ਉਸ ਤੋਂ ਬਾਅਦ ਮੇਰੇ ਕੋਲ ਫਰਿੱਜਾਂ ਦੀ ਰੇਂਜ ਜਿਹੜੀ ਹੈ ਜੀ, ਫਰਿੱਜਾਂ ਦੀ ਰੇਂਜ ਇਦਾਂ ਹੀ ਤੁਹਾਨੂੰ ਦਿਖਾਊਂਗਾ ਜਿਹੜਾ ਪੂਰੇ ਮਾਰਕੀਟ ਦੇ ਵਿੱਚ ਨਹੀਂ ਤੁਹਾਨੂੰ ਮਿਲੂਗੀ ਆ।
ਬੱਲੇ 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 ਬਈ, ਇਹ ਤਾਂ ਇੱਦਾਂ ਦੀ ਤਾਂ ਸਰਪੰਚਾਂ ਦੇ ਘਰ ਪਈ ਓਏ। ਉਹ ਜਦ ਆਪਣੇ ਘਰ ਆਂਦਾ ਮੇਰੀ ਇੱਜ਼ਤ ਜਿਹੀ ਘਟਦੀ ਆ ਆਪਣੇ ਛੋਟੇ ਭਈ, ਆਪਾਂ ਨੂੰ ਵੀ ਇਦਾਂ ਦੀ ਵੱਡੀ ਚਾਹੀਦੀ ਆ।
ਆਹ ਦੇਖੋ, ਆਹ ਦੇਖੋ ਚਾਚਾ ਜੀ, ਪੂਰੀ ਅਲਮਾਰੀ ਦੀ ਪੂਰੀ ਫਰਿੱਜ ਦੀ ਫਰਿੱਜ, ਅਲਮਾਰੀ ਦੀ ਅਲਮਾਰੀ ਆ, ਦੇਖੋ। ਔਰ ਇੱਕ
ਬਾਕੀ ਇਹ ਗੱਲ ਬਹੁਤ ਸੋਹਣੀ ਹੈ ਜਿਹੜੇ ਦੇ ਆਈਸ ਕਿਊਬ ਥੱਲੇ ਆ। ਹੁਣ ਜਿੱਦਾਂ ਅਸੀਂ ਸਿਆਣੇ ਹੋ ਗਏ ਆ, ਝੋਕ ਨਹੀਂ ਹੁੰਦਾ ਬਹੁਤ ਬਾਰ-ਬਾਰ।
ਹਾਂਜੀ ਜੀ, ਇਹ ਖੜੇ ਖੜੇ ਤੁਸੀਂ ਕੰਮ ਕਰ ਸਕਦੇ ਜੀ ਇਹਦੇ ਵਿੱਚ। ਇੱਕ ਸਾਈਡ ਪੂਰੀ ਇਹਦੀ ਫਰੀਜ਼ਰ ਆ ਤੇ ਇੱਧਰਲੇ ਸਾਈਡ ਫਰੀਜ਼ਰ ਕਨਵਰਟੇਬਲ ਦੇ ਵਿੱਚ ਆ।
ਕਨਵਰਟ ਕਰ ਸਕਦੇ ਆ।
ਔਰ ਉਸ ਤੋਂ ਬਾਅਦ ਪਾਣੀ ਵੀ ਬਾਹਰੋਂ ਹੀ ਲੈ ਸਕਦੇ ਇਹਦੇ ਵਿੱਚ, ਸਭ ਤੋਂ ਵੱਡਾ ਪਲੱਸ।
ਵੈਰੀ ਗੁੱਡ, Very good. ਪੁੱਤ, ਇੱਕ ਸਵਾਲ ਮੇਰਾ ਬਹੁਤ ਜ਼ਰੂਰੀ ਆ।
ਹਾਂਜੀ।
ਸਾਡੇ UK beer ਚੱਲਦੀ ਆ ਪੁੱਤ, ਕਿਤੇ ਚਾਚਾ ਵੀ ਕਿਤੇ ਲਾ ਲੈਂਦਾ, ਇਹਦੇ ਡਿਸਪੈਂਸਰ 'ਚ ਬੀਅਰ ਪਾ ਸਕਦੇ ਆ?
ਪਾ ਸਕਦੇ ਆ ਜੀ, ਪਾ ਸਕਦੇ ਆ ਜੀ।
ਵੈਰੀ ਗੁੱਡ, ਵੈਰੀ ਗੁੱਡ.
ਉਸ ਤੋਂ ਬਾਅਦ ਮੇਰੇ ਕੋਲ ਟ੍ਰਿਪਲ ਡੋਰ ਦੇ ਵਿੱਚ ਵੀ ਰੇਂਜ ਪੂਰਾ ਇਸ ਟਾਈਮ ਜਿੰਨੀ ਖੁੱਲੀ ਨਜ਼ਰ ਆਉਂਦੀ ਤੁਹਾਨੂੰ, ਇਹ ਫਰਿੱਜ ਹੈ ਸਾਰੀ।
ਅੱਛਾ, ਇਹ ਵੀ ਗੱਲ ਖਾਸ ਆ ਜਿਹੜੀ ਮੈਂ ਸਮਝਿਆ, ਜਿਹੜੀ ਮੈਂ ਗੱਲ ਪਕੜੀ ਆ, ਇਹ ਫਿਰ ਥੱਲੇ ਆਈਸ ਕਿਊਬ ਵਾਲਾ ਥੱਲੇ ਆ, ਤਾਂ ਫਿਰ ਡਿਸਟਰਬ ਨਾ ਹੋਵੇ।
ਹਾਂਜੀ। ਹਾਂਜੀ ਜੀ, ਇਹਦੇ ਤੇ ਆਈਸ ਕਿਊਬ ਵਾਲਾ ਇੱਕ ਛੋਟਾ ਜਿਹਾ ਖਾਨਾ ਬਣਿਆ ਜਿਹੜਾ ਸਾਡੇ ਘਰਾਂ ਵਾਸਤੇ ਬਹੁਤ ਵਧੀਆ ਆ।
ਵੈਰੀ ਗੁੱਡ।
ਇਸ ਫਰਿੱਜ ਨੂੰ ਅਸੀਂ ਇਸ ਕਰਕੇ ਕਹਿੰਦੇ ਆ ਮੇਡ ਇਨ ਇੰਡੀਆ ਤੇ ਮੇਡ ਫੋਰ ਇੰਡੀਆ। ਇੰਡੀਆ the special ਦੇਖਦੇ ਹੋਏ ਤਿਆਰ ਕੀਤਾ ਡਿਜ਼ਾਈਨ ਹੈ ਜੀ ਇਹ ਵਾਲਾ।
ਇੱਕ ਮੇਰਾ ਸਵਾਲ ਆ ਪੁੱਤ ਫਿਰ, ਜਿੱਦਾਂ ਜਿੱਦਾਂ ਇਹਦੇ ਵਿੱਚ ਹੁਣ ਤੁਸੀਂ ਕੇਕ ਵੀ ਰੱਖਿਆ ਆ, ਠੀਕ ਹੈ ਜੀ, ਤੁਸੀਂ ਉਹਦੇ ਤੇ ਚੌਲ ਰੱਖੇ ਆ, ਸਬਜ਼ੀਆਂ, ਪੁੱਤ ਸਮੈਲ ਮਿਕਸ ਹੋ ਗਈ ਫੇਰ?
ਹਾਂਜੀ, ਕਦੇ ਨਹੀਂ ਹੋਊਗੀ ਜੀ। ਇਹ ਮੈਜਿਕ ਕੂਲਿੰਗ ਦੇ ਵਿੱਚ ਹੈ, ਇਹ ਚ ਡੀਓ ਫਰੈਸ਼ਰ ਲੱਗਾ ਹੋਇਆ, ਜਿੰਨੀ ਵੀ ਚ ਬੈਡ ਸਮੈਲ ਆ, ਬੈਕਟੀਰੀਆ, ਵਾਇਰਸ ਆ, ਖਤਮ ਕਰ ਦਊਗਾ ਜੀ। ਕਦੇ ਨਹੀਂ ਆਉਂਦਾ।
ਚਾਚੀ ਤੁਹਾਡੀ ਬਹੁਤ ਕੱਬੀ ਆ, ਜੇ ਉਹਨੂੰ ਪਸੰਦ ਨਾ ਆਈ ਨਾ, ਮੁੜ ਨਾ ਜਾਣਾ ਉਹਨੇ।
ਮੈਂ ਕਿਹਾ ਜੀ ਇਹ ਹੈਲਥ ਕੌਨਸ਼ੀਅਸ ਆ ਜੀ ਪੂਰੀ ਫ੍ਰਿਜ ਤੁਹਾਡੀ। ਹਾਂਜੀ, ਇਹ ਤੁਹਾਡੇ ਜਿਹੜੇ ਆਪਣੇ ਫੋਰਨਰ ਆ ਜੀ, ਉਹਨਾਂ ਨੂੰ ਦੇਖਦੇ ਹੋਏ ਬਣਾਇਆ ਗਿਆ।
ਹਾਂ, ਵੈਰੀ ਗੁੱਡ, ਵੈਰੀ। ਪੁੱਤ, ਪ੍ਰਾਈਜ਼ ਦੱਸੋ।
ਪ੍ਰਾਈਸ ਇਹਦਾ ਆਪਾਂ ਕਰ ਲਾਂਗੇ, ਤੁਸੀਂ ਪਹਿਲਾਂ ਪਸੰਦ ਕਰੋ। ਤੁਹਾਡੀ ਜਿਹੜੀ ਕੋਠੀ ਬਣਦੀ ਹੈ, ਆਪਾਂ ਸਾਰਾ ਸਮਾਨ ਹਾਇਰ ਦਾ ਭੇਜਣਾ ਉੱਥੇ, ਟੈਨਸ਼ਨ ਨਾ ਲਓ ਜੀ ਪ੍ਰਾਈਸ ਵੱਲੋਂ।
ਵੈਰੀ ਗੁੱਡ। ਕੋਠੀ ਨਹੀਂ ਪੁੱਤ, ਫਾਰਮ ਹਾਊਸ ਬਣਦਾ ਪਿਆ।
ਇੱਕ ਸਰ ਕਿ ਉਹ ਚਾਚਾ ਜੀ ਕਾਹ ਚੀਜ਼ ਆ, ਦੇਖੋ, ਲੜੋ ਲੜੋ ਜਿੱਦਾਂ ਮਰਜ਼ੀ, ਟੁੱਟਣੀ ਨਹੀਂ ਹੈ, ਜੋ ਮਰਜ਼ੀ ਵੱਜੇ ਆਣ ਕੇ।
ਕਈ ਵੇਲੇ ਚਾਚੀ ਬੇਲਣਾ ਚੱਕ ਕੇ ਮਾਰਦੀ, ਮੈਂ ਥੱਲੇ ਬਹਿ ਜਾਂਦਾ, ਬੜਾ ਸ਼ਕੀਨੀ ਆ ਮੈਂ।
ਕੋਈ ਨਹੀਂ ਜੀ, ਤੋਂ ਬੇਲਣਾ ਵੱਜ ਕੇ ਵਾਪਸੀ ਆਊਗਾ, ਅੱਗੇ ਨਹੀਂ ਜਾਂਦਾ ਜੀ ਕਿਤੇ ਵੀ।
Very good.
ਇਹ ਵੀ ਇਹਦੇ ਵਿੱਚ ਸਾਡੇ ਕੋਲ ਡਿਜ਼ਾਈਨ ਸਾਰੀ ਰੇਂਜ ਮਿਲ ਜੂਗੀ ਚਾਚਾ ਜੀ ਇਹਦੇ ਵਿੱਚ।
All right, all right, fan.
ਉਸ ਤੋਂ ਬਾਅਦ ਹੋਰ ਆ ਜੀ ਮੇਰੇ ਕੋਲ ਰੇਂਜ, ਆਹ ਦੇਖੋ, ਫਰਿੱਜਾਂ ਦੀ ਰੇਂਜ ਇੰਨੀ ਕੁ ਆ ਕਿ ਤੁਹਾਨੂੰ 4 ਡੋਰ ਦੇ ਵਿੱਚ, ਫ੍ਰੈਂਚ ਡੋਰ ਦੇ ਵਿੱਚ ਆ ਗਈ ਹੈ ਜੀ, ਆ ਲਓ।
ਇਹ ਫੋਰ ਡੋਰ ਆ ਗਈ। Very good, ਆਲ ਰਾਈਟ।
ਔਰ ਇਹਨਾਂ ਦੀਆਂ ਗਰੰਟੀਆਂ ਵਾਰੰਟੀਆਂ ਇਸ ਟਾਈਮ ਇੰਨੀਆਂ ਕੁ, ਆਫਰਾਂ ਇੰਨੀਆਂ ਕੁ ਇਹਦੇ ਨਾਲ।
ਇਹ ਵੀ ਲਾਈਫ ਟਾਈਮ ਵਾਰੰਟੀ।
ਹਾਂਜੀ, ਇਹਦੇ ਨਾਲ ਵੀ ਇੱਕ ਰੋਬੋਟ ਵੈਕਿਊਮ ਕਲੀਨਰ ਪਲੱਸ ਨਾਲ ਇਹਦੇ ਏਅਰ ਫਰਾਇਰ, ਮਤਲਬ ਇਦਾਂ ਦੇ ਗਿਫਟ ਹੈ ਜਿਹੜੇ ਘਰਾਂ ਵਿੱਚ ਯੂਜ਼ ਆਉਣ ਵਾਲੇ ਆ।
ਅੱਛਾ, ਇੱਕ ਮੇਰਾ ਸਵਾਲ ਹੈ, ਤੇ ਲਿਖਿਆ ਟਵਿਨ ਇਨਵਰਟਰ, ਜਿੱਦਾਂ ਸਾਡੇ ਪਿੰਡ ਬਿਜਲੀ ਚੱਲ ਜਾਂਦੀ ਆ, ਇਨਵਰਟਰ ਤੇ ਚੱਲ ਜੂ?
ਹਾਂਜੀ, ਨਹੀਂ, ਇਨਵਰਟਰ ਤੇ ਨਹੀਂ ਚੱਲਣੀ ਜੀ, ਇਨਵਰਟਰ ਟੈਕਨੋਲੋਜੀ ਦੇ ਵਿੱਚ ਹੈ ਜਿਹੜੀ ਬਿਜਲੀ ਦੀ ਕੰਜ਼ੰਪਸ਼ਨ ਨੂੰ ਬਹੁਤ ਘਾਟਾ ਕਰੂਗੀ ਇਹ ਤੁਹਾਡੀ ਨੂੰ, ਬਹੁਤ ਘੱਟ ਆਊਗਾ ਜੀ।
ਮਤਲਬ ਬਿਜਲੀ ਦਾ ਬਿੱਲ ਘੱਟ ਆਊਗਾ। ਅਸੀਂ ਪੁੱਤ ਕਿੱਦਾਂ ਅਮੀਰ ਬੰਦੇ, ਅਸੀਂ ਉਹ ਫੈਸਿਲਿਟੀ ਨਹੀਂ ਲੈਂਦੇ 600 ਵਾਲੀ। ਸਾਡੀਆਂ ਤਾਂ ਯੂਨਿਟਾਂ ਵੱਧ ਜਾਂਦੀ, ਸਾਡੇ ਤਾਂ ਆਹ ਕੰਜਰ ਏਸੀ ਨਹੀਂ ਤੋਂ ਬਿਨਾਂ ਨਹੀਂ ਸੌਂਦਾ।
ਹਾਂਜੀ ਹਾਂਜੀ, ਨਹੀਂ ਨਹੀਂ, ਸਭ ਕੁਝ ਵਧੀਆ ਜੀ, ਬਿਜਲੀ ਬਹੁਤ ਘੱਟ ਖਾਂਦੀ ਆ। ਔਰ ਮੇਰੇ ਕੋਲ ਵਾਸ਼ਿੰਗ ਮਸ਼ੀਨ ਦੇ ਵਿੱਚ 100% ਡਰਾਇਰ ਦੇ ਵਿੱਚ ਵੀ ਮਿਲ ਜੂਗਾ ਚਾਚਾ ਜੀ, ਵੀ ਸੁੱਕੇ ਕੱਪੜੇ ਪਾਣੇ ਆ ਧੋਣ ਵਾਸਤੇ, ਇਹ ਚੋਂ ਸੁੱਕੇ ਕੱਪੜੇ ਨਿਕਲੇ ਤਾਂ ਪਾ ਲਓ ਤੁਸੀਂ।
ਅੱਛਾ ਪੁੱਤ, ਇਹ ਤਾਂ ਸਾਡੇ ਲਈ ਹੋ ਗਿਆ, ਸਾਡੇ ਪਾਉਂਡ ਵਾਲਿਆਂ ਲਈ ਹੋ ਗਿਆ, ਡਾਲਰ ਵਾਲਿਆਂ ਲਈ ਹੋ ਗਿਆ।
ਹਾਂਜੀ ਹਾਂਜੀ
ਜਿੱਦਾਂ ਆਹ ਮੇਰਾ ਪੁੱਤ ਆ ਛੁੰਡੀ, ਇਹ ਵੀ ਮੇਰੇ ਪੁੱਤ ਵਰਗਾ ਆ, ਤੇ ਜਿੱਦਾਂ ਮੈਂ ਇਹਨੂੰ ਵੀ ਕੁਝ ਗਿਫਟ ਕਰਨਾ ਚਾਹੁੰਦਾ, ਮੂਹਰੇ ਦੀਵਾਲੀ ਆ, ਤਿਉਹਾਰਾਂ ਦਾ ਸੀਜ਼ਨ ਆ, ਇਹਦੇ ਲਈ ਕੋਈ ਆਪਾਂ ਨੂੰ ਵਾਸ਼ਿੰਗ ਮਸ਼ੀਨ ਦਿਖਾਓ, ਫਰਿੱਜ ਦਿਖਾਓ, ਜਿਹੜੀ ਬਜਟ ਚ ਆ ਜਾਵੇ।
ਚਾਚਾ ਜੀ, ਆਹ ਦੇਖੋ ਮਸ਼ੀਨ ਮੇਰੇ ਕੋਲ 8 ਕਿਲੋ ਦੇ ਵਿੱਚ ਮਿਲ ਜਾਣੀ, ਸੈਮੀ ਆਟੋਮੈਟਿਕ ਮਸ਼ੀਨ ਆ। ਇਹ ਤੁਹਾਨੂੰ ਮਿਲਣੀ 13,490 ਰੁਪਏ ਦੇ ਵਿੱਚ, 13,490 ਰੁਪਏ ਦੇ ਵਿੱਚ। ਨਾਲ ਇਹਦੇ ਤੁਹਾਨੂੰ ਮਿਲੂਗਾ ਇੱਕ ਪ੍ਰੈਸ ਦਊਂਗਾ, ਤੁਹਾਡੀ ਪਸੰਦ ਦਾ ਕਰੋਕਰੀ ਸੈੱਟ, ਨਾਲ ਲੱਕੀ ਡਰਾ ਕੂਪਨ, ਸੋਨਾ ਜਿੱਤਣ ਦਾ ਮੌਕਾ ਵੀ।
ਅੱਛਾ, ਉੱਪਰ ਇਹ ਫੁੱਲਾਂ ਵਾਲੀ ਵੀ ਦਿਖਾ ਦਿਓ ਭਾਜੀ।
ਹਾਂ, ਫੁੱਲਾਂ ਵਾਲੀ ਵੀ ਪਈ ਮੇਰੇ ਕੋਲ, ਟਫਨ ਗਲਾਸ ਦੇ ਵਿੱਚ ਹੈ ਜੀ। ਆ ਲਓ, ਸਾਰੀ ਰੇਂਜ ਮੇਰੇ ਕੋਲ।
ਹਾਂ, ਆਹ ਬਣੀ ਗੱਲ, ਕਿਉਂਕਿ ਇਹਦੇ ਨਿਆਣੇ ਬਹੁਤ ਸ਼ਰਾਰਤੀ ਆ।
ਮੈਂ ਕਿਹਾ ਜੀ ਉੱਤੇ ਚੜ ਜਾਓ ਭਾਵੇਂ ਇਹਦੇ।
ਹਾਂ, ਵੈਰੀ ਗੁੱਡ।
ਹਾਂਜੀ,
ਖੁਸ਼ਬੂ ਆ, ਦੇਖੋ ਓਏ, ਘਰ ਵਾਲੀ ਊਂ ਤਾਂ ਤੇਰੀ ਤੈਨੂੰ ਗਾਲਾਂ ਕੱਢਦੀ ਐ, ਚ ਖੁਸ਼ਬੂ ਆ।
ਔਰ ਥੱਲੇ ਵੀਲ ਲੱਗੇ ਹੋ, ਜਿੱਥੇ ਮਰਜ਼ੀ ਰੋੜ ਕੇ ਜੀ, ਜਿੱਥੇ ਮਰਜ਼ੀ ਲੈ ਜਾਓ ਜੀ ਇਹਨੂੰ। ਇਹਦੇ ਵਿੱਚ ਮੇਰੇ ਕੋਲ ਸਾਰੀ ਰੇਂਜ ਲੱਗੀ ਹੈ ਜੀ, 8 ਕਿਲੋ, 9 ਕਿਲੋ, 10 ਕਿਲੋ, 11 ਕਿਲੋ ਤੱਕ ਸਾਰੀ ਰੇਂਜ ਲੱਗੀ ਹੈ ਚਾਚਾ ਜੀ।
ਵੈਰੀ ਗੁੱਡ। ਤੇ ਬਜਟ ਕਿੰਨਾ ਹੋ ਜਾਊਗਾ?
ਬਜਟ ਦੀ ਫਿਕਰ ਨਾ ਕਰੋ, ਜਦ ਹੁਣ ਤੁਸੀਂ ਇਸ my electronic ਦੇ ਸਟੋਰ ਤੇ ਆ ਗਏ ਨਾ, ਸਾਡੇ ਕਿਸੇ ਵੀ ਸਟੋਰ ਤੇ ਜਾਓਗੇ ਬਜਟ ਦੀ ਕੋਈ ਟੈਨਸ਼ਨ ਨਹੀਂ ਲੈਣੀ, ਕਿਉਂਕਿ ਸਾਡੇ ਪ੍ਰਾਈਸ ਤੇ ਸਾਡੀ ਜਿਹੜੀ ਹੈ ਕੁਆਲਿਟੀ ਤੇ ਸਾਡੇ ਜਿਹੜੀ ਹੈਗੀ ਸਰਵਿਸ ਅਸੀਂ ਬੈਸਟ ਦਵਾਂਗੇ ਬਾਕੀ ਮਾਰਕੀਟ ਨਾਲੋਂ।
ਪੁੱਤ ਦੇਖੋ, ਜਿੱਦਾਂ ਚਾਚਾ ਹੁਣ ਤੁਹਾਨੂੰ ਪਤਾ ਪੜ੍ਹਿਆ ਲਿਖਿਆ, UK ਤੋਂ ਆਇਆ, ਇੱਥੇ ਲਿਖਿਆ ਪੇ 994 and take me home. ਮਤਲਬ 1000 ਤੋਂ ਵੀ ਸਸਤੀ ਦੇ ਹੈ।
1000 ਤੋਂ ਸਸਤੀ ਨਹੀਂ, ਤੁਸੀਂ 1 ਰੁਪਈਆ ਦੇਣਾ, 994 ਰੁਪਏ ਦੀਆਂ ਕਿਸ਼ਤਾਂ ਦੇ ਵਿੱਚ ਘਰ ਲੈ ਜਾਣੀ ਚੀਜ਼ ਤੁਸੀਂ।
ਅੱਛਾ, EMI you mean to say, you know, ਇਹ EMI ਦੇਣੀ ਪੈਣੀ ਹੈ।
EMI ਦੇ ਉੱਤੇ, ਹਾਂਜੀ।
ਕੋਈ ਨਾ, ਮੈਂ ਇਹ ਜੇ ਕਿੰਨੀਆਂ EMI ਬਣੂਗੀਆਂ?
EMI sir ਤੁਹਾਡੇ ਕਾਰਡ ਦੇ ਉੱਤੇ ਚਾਚਾ ਜੀ ਐਲੀਜੀਬਿਲਟੀ ਆ ਗਈ, ਭਾਵੇਂ 15 ਬਣ ਜਾਣ, 18 ਬਣ ਜਾਣ, 20, ਜਿੰਨੀ ਵੀ ਅਮਾਉਂਟ ਹੈਗੀ ਉਹਦੇ ਹਿਸਾਬ ਨਾਲ ਉਹਨੂੰ ਡਿਵਾਈਡ ਕਰ ਦਈਦਾ ਜੀ ਅਸੀਂ।
ਕੋਈ ਨਹੀਂ, ਉਹ ਤਾਂ ਮੈਂ ਹੀ ਦੇਣੀ ਹੈ, ਤਾਂ ਸ਼ਰਾਬ ਬਹੁਤ ਪੀਂਦਾ, ਕੁਝ ਹੋਰ ਦਿਖਾਓ।
ਹੋਰ ਫਿਰ ਫ੍ਰਿਜ ਦੀ ਰੇਂਜ ਆਣੀ ਮੇਰੇ ਕੋਲ ਛੋਟੀ, ਜਿੱਦਾਂ ਤੁਸੀਂ ਕਹਿੰਦੇ ਪਹਿਲਾਂ ਦੇਣੀ ਆ, ਜਿਹਦੇ ਵਿੱਚ ਮੇਰੇ ਕੋਲ 165 ਲੀਟਰ ਤੋਂ ਲੈ ਕੇ ਤੇ ਮੇਰੇ ਕੋਲ 250 ਲੀਟਰ ਤੱਕ, 275 ਲੀਟਰ ਤੱਕ ਸਿੰਗਲ ਡੋਰ ਦੇ ਵਿੱਚ ਆ, ਡਬਲ ਡੋਰ ਦੇ ਵਿੱਚ ਆ, BMR ਆ, ਸਾਰੀ ਰੇਂਜ ਮੇਰੇ ਕੋਲ ਅਵੇਲੇਬਲ ਹੈ।
ਅੱਛਾ, ਆਹ ਆਪਾਂ ਕਲਰ ਵੀ ਸਿਲੈਕਟ ਕਰ ਸਕਦੇ ਹਾਂ, ਇਹਦੇ ਵਿੱਚ ਵੀ ਫੈਸਿਲਿਟੀ ਹੈ ਇਹ।
ਹਾਂਜੀ, ਬਿਲਕੁਲ ਕਰ ਸਕਦੇ ਹੈਗੀ ਆ ਜੀ, ਮੇਰੇ ਕੋਲ ਸਾਰੀ range ਲੱਗੀ ਆ।
Very good, all right, all right.
Plain ਚਾਹੀਦੀ ਆ, ਕਲਰਫੁਲ ਚਾਹੀਦੀ, ਸਾਰੀ ਰੇਂਜ ਲੱਗੀ।
ਰਣਜੀਤ ਜੀ, ਪ੍ਰੋਡਕਟ ਤਾਂ ਤੁਹਾਡੇ ਦੇਖ ਲਏ, ਗੁੱਡ ਆ, ਆਲ ਰਾਈਟ ਆ, ਮੈਨੂੰ ਥੋੜਾ ਪਸੰਦ ਆ ਰਹੇ ਆ, ਵੈਰੀ ਨਾਈਸ ਆ। ਪਰ ਜਿੱਦਾਂ ਮੈਂ ਬਿਜ਼ਨਸ ਦੀ ਇੱਕ ਗੱਲ ਕਰਨੀ ਤੁਹਾਡੀ ਨਾ, ਤੁਸੀਂ ਵੀ ਬਿਜ਼ਨਸਮੈਨ ਆ।
Thank you ਜੀ। ਜੀ।
ਆਪਣੇ ਇੱਥੇ ਲਵਲੀ ਦੀ ਕਾਲਜ, ਮੈਂ ਉਹਦੇ ਨੇੜੇ ਤੇੜੇ ਨਾ ਇੱਕ PG ਬਣਾਉਣ ਲੱਗਾ ਤੇ ਮੈਨੂੰ ਬਲਕ 'ਚ ਬਹੁਤ ਸਾਰੀਆਂ ਫਰਿੱਜਾਂ ਚਾਹੀਦੀਆਂ, LEDਆਂ ਚਾਹੀਦੀਆਂ, ਗੀਜ਼ਰ ਚਾਹੀਦੇ, ਆਪਾਂ ਨੂੰ ਬਲਕ 'ਚ ਸਮਾਨ ਮਿਲ ਜੂ?
ਹਾਂਜੀ, ਹੈਗਾ ਜੀ ਯੂਨੀਵਰਸਿਟੀ। ਵੈਰੀ ਗੁੱਡ ਜੀ। ਸਭ ਕੁਝ ਮਿਲੂਗਾ ਜੀ। ਬਸ ਫ੍ਰਿਜ ਚਾਹੀਦੇ ਤੁਹਾਨੂੰ ਬਲਕ ਦੇ ਵਿੱਚ 10, 12, 15, 20 ਪੀਸ ਜਿੰਨੇ ਵੀ, LED ਚਾਹੀਦੀ ਆ, ਵਾਟਰ ਹੀਟਰ ਯਾਨੀ ਕਿ ਗੀਜ਼ਰ ਚਾਹੀਦੇ ਗਰਮ ਪਾਣੀ ਵਾਲੇ, ਅਸੀਂ ਤੁਹਾਨੂੰ 2990 ਰੁਪਏ ਦਾ ਗੀਜ਼ਰ ਸਟਾਰਟਿੰਗ ਰੇਟ ਦੇ ਦੇਵਾਂਗੇ। 25 litre ਦਾ ਹੋਊਗਾ, ਇਹ ਨਹੀਂ ਕਿ ਬਾਅਦ ਚੋਂ 15 ਲੀਟਰ ਨਿਕਲੇ, ਨਹੀਂ।
Very good, very good.
ਔਰ ਉਹਦਾ weight ਵੀ ਤੁਸੀਂ ਚੈੱਕ ਕਰ ਸਕਦੇ ਆ।
ਅੱਛਾ, ਇੱਦਾਂ ਫਰਾਡ ਕਰਦੇ ਆ ਇੱਥੇ?
ਬਿਲਕੁਲ ਹੁੰਦਾ ਜੀ, ਔਰ ਕਹਿ ਕੇ 25 ਬਾਅਦ ਚੋਂ 15 ਨਿਕਲਦਾ। ਨੰਬਰ 2 ਤੇ ਉਹਦਾ weight ਵੀ ਜਿਹੜਾ ਹੋਊਗਾ, ਉਹ ਚ ਮਟੀਰੀਅਲ ਵੀ ਹੈਵੀ ਲੱਗਾ ਹੋਊਗਾ, 7-8 ਕਿਲੋ ਤੋਂ ਉੱਪਰ ਹੋਊਗਾ, ਜਿਹੜਾ ਮਾਰਕੀਟ 'ਚ 4-5 ਕਿਲੋ ਦਾ ਮਿਲਦਾ ਪਿਆ ਆ।
ਹੂੰ
ਫਿਰ ਮੈਂ ਤੁਹਾਨੂੰ LED ਦਊਂਗਾ 9990 ਰੁਪਏ ਦੀ, 32 ਇੰਚ LED full smart, ਜਿਹਦੇ ਨਾਲ ਸਾਊਂਡ ਬਾਰ ਨਾਲ ਮੈਂ ਤੁਹਾਨੂੰ ਗਿਫਟ ਦਊਂਗਾ, ਨਾਲ ਤਿੰਨ ਲੱਕੀ ਕੂਪਨ ਦਊਂਗਾ, ਜਿਹਦੇ ਵਿੱਚ ਸੋਨਾ, ਐਕਟਿਵਾ ਜਿੱਤਣ ਦਾ ਸੁਨਹਿਰੀ ਮੌਕਾ।
ਹੂੰ ਅੱਛਾ, ਮੈਂ ਬਿਜ਼ਨਸਮੈਨ ਆ, ਚਾਚਾ ਬਿਜ਼ਨਸਮੈਨ ਆ, UK ਮੈਂ ਬਿਜ਼ਨਸ ਕਰਦਾ, Charaneet, ਕਿੱਦਾਂ ਜੇ ਮੈਂ ਬਲਕ ਚ ਆਰਡਰ ਦਿੰਦਾ, ਮੈਨੂੰ ਸਪੈਸ਼ਲ ਡਿਸਕਾਊਂਟ ਕੀ ਮਿਲੂਗਾ?
ਜੀ। ਸਪੈਸ਼ਲ ਡਿਸਕਾਊਂਟ ਦਊਂਗਾ ਜੀ। ਸਾਡੀ ਕਾਰਪੋਰੇਟ ਸੇਲ ਹੁੰਦੀ ਆ, ਕਾਰਪੋਰੇਟ ਸੇਲ ਦੇ ਵਿੱਚ ਅਸੀਂ ਇੱਕ ਸਪੈਸ਼ਲ ਤੁਹਾਨੂੰ ਅਸੀਂ ਲੈਸ ਕਰਕੇ ਦਵਾਂਗੇ। ਜੋ ਪ੍ਰਾਈਸ ਸਾਡੇ ਸਟੋਰ ਤੇ ਲੱਗਾ ਹੋਊਗਾ, ਉਸ ਤੋਂ ਅਲੱਗ ਤੁਹਾਨੂੰ ਹੋਰ ਫੈਸਿਲਿਟੀ ਦਵਾਂਗੇ ਜੀ।
ਫਿਰ ਐਦਾਂ ਕਰੋ, ਤੁਸੀਂ ਮੇਰੀ ਸਾਈਟ ਤੇ ਵਿਜ਼ਿਟ ਕਰੋ, ਮੈਨੂੰ ਘੱਟੋ ਘੱਟ 10 ਫਰਿੱਜਾਂ ਚਾਹੀਦੀਆਂ, 10 LEDਆਂ ਚਾਹੀਦੀਆਂ, 10 ਗੀਜ਼ਰ ਚਾਹੀਦੇ ਆ।
ਓਕੇ ਜੀ, ਠੀਕ ਹੈ ਜੀ।
ਆਪਾਂ ਉਹ ਵੀ ਜਿਹੜਾ ਆ ਕੰਟਰੈਕਟ ਤੁਹਾਡੇ ਨਾਲ ਕਰ ਲੈਣਾ, ਆਪਾਂ ਤੇ ਉੱਥੇ ਸਾਈਟ ਤੇ ਪਹੁੰਚਾ ਦਿਓ।
ਠੀਕ ਹੈ ਜੀ, ਕੱਲ ਆਪਾਂ ਵਿਜ਼ਿਟ ਕਰਾ ਦਿੰਦੇ ਜੀ ਬੰਦੇ ਦੀ।
ਇੱਕ ਮੈਂ LED ਵੱਲ ਚੱਲੀਏ, ਪਹਿਲਾਂ ਤੁਸੀਂ ਮੈਨੂੰ ਓਵਨ ਬਾਰੇ ਦੱਸੋ। ਪਤਾ ਕਿੱਦਾਂ ਚਰਨਜੀਤ ਜੀ, ਹੁਣ ਮੂਹਰੇ ਵਿਆਹਾਂ ਦਾ ਸੀਜ਼ਨ ਆ, ਮੇਰੀ ਵਾਈਫ ਨੇ ਵੀ ਆਉਣਾ, ਬੱਚਿਆਂ ਨੇ ਵੀ ਆਉਣਾ ਆ, ਤੇ ਬਾਂਡੇ ਬਹੁਤ ਘੁੰਮਣਾ ਪੈਂਦਾ ਸਾਨੂੰ।
ਹਾਂਜੀ। ਹਾਂਜੀ। ਜੀ। ਜੀ।
ਜਦ ਘਰ ਨੂੰ ਮੁੜਦੇ ਆ ਸ਼ਾਮ ਨੂੰ, ਰੋਟੀ ਫਿਰ ਕੰਮ ਵਾਲੀ ਬਣਾ ਕੇ ਚੱਲ ਜਾਂਦੀ, ਠੰਡੀ ਹੋ ਜਾਂਦੀ ਆ। ਸਾਨੂੰ ਕੋਈ ਨਾ ਆਰਗੈਨਿਕ ਜਿਹਾ ਓਵਨ ਦਿਖਾਓ।
ਸਾਡੇ ਕੋਲ ਸਾਰੇ ਆਰਗੈਨਿਕ ਲੱਗੇ ਹੋਏ ਆ ਜੀ, ਠੀਕ ਹੈ ਜੀ।
ਹੂੰ
ਔਰ ਹੈਲਥ ਨੂੰ ਦੇਖਦੇ ਹੋਏ ਰਿਲੇਟਡ ਸਾਰੇ ਸਾਡੇ ਕੋਲ ਪ੍ਰੋਡਕਟ ਹੈ। ਇੱਥੇ ਕੋਈ ਨਹੀਂ ਵੀ ਤੁਹਾਡੀ ਬਾਡੀ ਨੂੰ ਹਾਰਮਫੁਲ ਹੋਏਗਾ।
ਹੂੰ ਹੂੰ
ਸਾਡੇ ਕੋਲ 20 ਲੀਟਰ ਤੋਂ ਲੈ ਕੇ 30 ਲੀਟਰ ਦੀ ਕਪੈਸਿਟੀ ਦੇ
ਜਿਹਦੇ ਨਾਲ ਸਾਡੀ ਕੰਟਰੀ ਵਿੱਚ ਸਰਟੀਫਾਈਡ ਹੁੰਦੇ ਆ, ਇਹ ਸਰਟੀਫਾਈਡ ਨੇ?
ਸਰਟੀਫਾਈਡ ਹੋਣਗੇ ਜੀ ਸਾਰੇ, certified ਹੈ ਜੀ ਸਾਰੇ।
Very good, very good, alright.
ਸਾਰੀ ਰੇਂਜ ਮੇਰੇ ਕੋਲ ਮਿਲ ਜਾਣੀ ਹੈ ਤੇ ਤੁਹਾਨੂੰ ਸੋਲੋ ਗ੍ਰਿਲ ਕਨਵੈਕਸ਼ਨ, ਤੁਸੀਂ ਚਾਹੇ ਗਰਮ ਕਰਨਾ ਤੇ ਚਾਹੇ ਕੁਝ ਬਣਾਉਣਾ, ਘਰ, ਉਹ ਵੀ ਬਣਾ ਸਕਦੇ, ਵੈਜ ਨਾਨ ਵੈਜ ਕੁਝ ਵੀ।
ਬਾਰਬੀਕਿਊ ਟਾਈਪ ਬਣ
ਸਭ ਕੁਝ ਹੈਗਾ ਜੀ। ਬਾਰਬੀਕਿਊ ਵਾਲਾ ਮਾਡਲ ਵੀ ਮੇਰੇ ਕੋਲ ਅਵੇਲੇਬਲ ਹੈ ਜੀ ਇੱਥੇ।
ਹਾਂ, ਮੇਰਾ ਪੋਤਾ ਬਹੁਤ ਸ਼ੌਕੀਨ ਹੋ ਕੇ ਖਾਂਦਾ ਨਾ, ਸ਼ੌਕੀਨ ਆ ਉਹ।
ਔਰ ਅੱਜ ਕੱਲ ਇੱਥੇ ਸਾਡੇ ਇੰਡੀਆ 'ਚ ਇੱਕ ਟ੍ਰੈਂਡ ਚੱਲਦਾ ਪਿਆ ਜੀ ਇਹਦਾ ਏਅਰ ਫਰਾਇਰ ਦਾ।
ਅੱਛਾ,
ਏਅਰ ਫਰਾਇਰ ਵੀ ਸਾਡੇ ਕੋਲ ਅਵੇਲੇਬਲ ਆ ਤੇ ਮੈਂ ਤੁਹਾਨੂੰ ਹਾਂਜੀ, ਸਭ ਕੁਝ ਬਣ ਜਾਂਦਾ ਜੀ, ਯਾਨੀ ਇਹਨੂੰ ਆਇਲਲੈਸ ਕਹਿੰਦੇ ਜਿਹੜੀ ਕੁਕਿੰਗ।
ਸਮਾਈਲੀ ਵਗੈਰਾ ਚ ਬਣਦੀ ਆ। Very good.
ਔਰ ਮੈਂ ਹਾਂਜੀ, ਆਇਲ ਫ੍ਰੀ।
Oil free.
ਇੱਕ ਮੈਂ ਤੁਹਾਨੂੰ ਹੋਰ ਤੋਹਫਾ ਦੇਣ ਲੱਗਾ ਜਿਹੜਾ ਮੇਰੇ ਕੋਲ ਇੱਕ ਇੱਥੇ ਸਿਰਫ ਹਾਇਰ ਦਾ ਆਂਦਾ ਪਿਆ, ਇੱਕ ਹੈਗਾ ਆਪਣਾ ਕਨਵੈਕਸ਼ਨ ਮਾਡਲ ਆ, ਇਹਦੇ ਵਿੱਚ ਏਅਰ ਫਰਾਇਰ ਵੀ ਆ ਤੇ ਮਾਈਕ੍ਰੋਵੇਵ ਵੀ ਆ। ਇਹ
ਇਹ ਬਹੁਤ ਡਿਜੀਟਲ ਆ, ਪੈਨਲ ਸਾਰਾ ਡਿਜੀਟਲ ਆ।
ਡਿਜੀਟਲ ਆ ਜੀ ਸਾਰੇ ਮਾਡਲ, ਡਿਜੀਟਲ ਆ ਜੀ ਸਾਰੇ ਮਾਡਲ।
ਇਹ ਫੋਨ ਨਾਲ ਵੀ ਕਨੈਕਟ ਹੁੰਦਾ?
ਨਹੀਂ, ਫੋਨ ਨਾਲ ਨਹੀਂ ਹੁੰਦਾ ਜੀ ਇਹ ਵਾਲਾ ਮਾਡਲ।
ਸਾਡੀ ਕੰਟਰੀ 'ਚ ਹੋਣ ਲੱਗ ਪਿਆ ਨਾ, ਮੈਂ ਤਾਂ ਪੁੱਛਿਆ।
ਹਾਂਜੀ, ਇੱਥੇ ਵੀ ਆਏਗਾ ਜੀ।
ਤੁਸੀਂ ਹਲੇ ਪਿੱਛੇ ਆ ਥੋੜਾ ਜਿਹਾ, ਪਰ ਕੋਈ ਨਹੀਂ, ਇੰਡੀਆ ਦੇ ਹਿਸਾਬ ਨਾਲ ਗੁੱਡ ਆ।
ਹਾਂਜੀ, ਆਊਗਾ ਜੀ ਇੱਥੇ। ਹਾਂਜੀ ਹਾਂਜੀ
ਪਰ ਮੈਨੂੰ ਨਾ ਬਾਰਬੀਕਿਊ ਵਾਲਾ ਵਧੀਆ ਲੱਗਿਆ, ਇਹ ਆਪਾਂ ਲਵਾਂਗੇ।
ਹਾਂਜੀ ਹਾਂਜੀ ਜੀ,
ਮੈਂ ਇੱਕ ਵਾਰੀ ਫੋਟੋ ਭੇਜ ਕੇ ਆਪਣੇ ਮੁੰਡੇ ਤੋਂ ਕਨਫਰਮ ਕਰਦਾ।
ਠੀਕ
ਇਹ ਮੈਨੂੰ ਵੈਰੀ ਨਾਈਸ ਲੱਗਿਆ।
ਠੀਕ ਹੈ ਜੀ, ਠੀਕ, ਆ ਜਾਓ ਜੀ, ਆ ਜਾਓ, ਦਿਖਾਵਾਂ ਜੀ।
ਤੁਸੀਂ LED ਦਿਖਾਓ। ਇਹ ਬਜਟ ਵਾਲੀ ਹੈ,
ਹਾਂਜੀ, ਬਜਟ ਵਾਲੀ ਹੈ ਜੀ ਇਹ। 32 ਇੰਚ ਦੇ ਵਿੱਚ ਮੈਂ ਤੁਹਾਨੂੰ ਐਂਡਰੋਇਡ ਸਮਾਰਟ ਫੁੱਲ ਟੀਵੀ ਦਵਾਂਗਾ ਜੀ।
Android you know.
ਹਾਂਜੀ, ਤੇ ਇਹ ਮਿਲੇਗੀ ਤੁਹਾਨੂੰ 9990 ਰੁਪਏ ਦੀ, ਨਾਲ ਇਹਦੇ ਸਾਊਂਡ ਬਾਰ ਫ੍ਰੀ ਆ, ਨਾਲੇ ਇਹਦੇ ਨਾਲ ਲੱਕੀ ਡਰਾ ਕੂਪਨ ਫ੍ਰੀ ਆ, ਨਾਲੇ ਇਹਨੂੰ ਸੋਨਾ ਜਿੱਤਣ ਦਾ ਮੌਕਾ, ਨਾਲ ਤੁਹਾਡੀ ਪਸੰਦ ਦਾ ਕੋਈ ਵੀ crockery set।
You mean to say ਆਪਾਂ ਨੂੰ 9990 ਦੀ ਪਊਗੀ, ਡਿਸਕਾਊਂਟ ਕਰਕੇ ਆਪਾਂ 9500 ਦੇਣੇ ਆ।
ਬਿਲਕੁਲ ਜੀ।
ਆਹ 4000 ਦਾ ਸਾਊਂਡ ਬਾਰ ਤੇ ਹੋਰ ਗਿਫਟ ਕੀ ਹੈ?
ਹਾਂਜੀ, ਇਹ ਨਾਲ ਗਿਫਟ ਆ ਜੀ। ਇਹਦੇ ਨਾਲ ਕਰੋਕਰੀ ਸੈੱਟ ਆਪਣੀ ਪਸੰਦ ਦਾ ਜਿਹੜਾ ਮਰਜ਼ੀ ਲੈ ਲਓ, ਨਾਲ ਐਕਟਿਵਾ ਤੇ ਨਾਲ ਸੋਨਾ ਜਿੱਤਣ ਦਾ ਮੌਕਾ ਵੀ ਦੇਣਾ ਤੁਹਾਨੂੰ।
ਅੱਛਾ, ਮੌਕਾ ਆ, ਮੈਂ ਕਿ ਨਾਲ ਦੇ you know ਤੈਨੂੰ ਆਪ ਲੈ ਕੇ ਦੇਣੀ ਹੈ, ਠੀਕ ਹੈ।
ਹਾਂਜੀ
ਆਹ ਸਾਊਂਡ ਬਾਰ ਮੈਂ ਆਪਣੇ ਕਮਰੇ 'ਚ ਰੱਖ ਲੈਣੀ ਹੈ, ਮੈਂ ਇੱਥੇ ਲਾ ਕੇ ਫਿਰ ਪਾਠ ਸੁਣਿਆ ਕਰੂੰਗਾ। ਅੱਛਾ, ਇੱਕ ਤੁਹਾਡੇ ਤੋਂ ਬੇਨਤੀ ਕਰਨੀ ਹੈ ਮੈਂ, ਇਹ ਆਪਾਂ ਇਹਨੂੰ ਲੈ ਦੇਣੀ ਹੈ, ਇਹ ਇੱਥੇ ਆਪਾਂ ਨੂੰ ਚੈਨਲ ਬਲੌਕ ਕਰਾਣਾ ਕਰ ਦੂੰਗੇ ਤੁਸੀਂ?
ਹਾਂਜੀ,
ਹੋ ਦੂੰਗੇ ਕ੍ਰਾਈਮ ਪੈਟਰੋਲ ਪਤਾ ਕਿੱਦਾਂ ਇਹਦੀ ਜਿਹੜੀ ਮੈਸੇਜ ਆ, ਸਾਰਾ ਦਿਨ ਉੱਤੇ ਕ੍ਰਾਈਮ ਰਿਪੋਰਟ ਦੇਖਦੀ ਆ ਤੇ ਮੁੜ ਕੇ ਫਿਰ ਇਹਦੇ ਸਿਰ ਤੇ ਮਾਰਦੀ ਬੇਲਣੇ, ਕਹਿੰਦੀ ਜਲ ਜਾਣੇ ਤੂੰ ਕਿਹੜੀ ਨੂੰ ਮਿਲ ਕੇ ਆਇਆ।
ਕਿਹੜਾ ਜੀ?
ਆਪਾਂ ਕ੍ਰਾਈਮ ਰਿਪੋਰਟ ਇੱਥੇ ਬੰਦ ਕਰਨਾ, ਬਲੌਕ ਹੋ ਜੂਗਾ।
ਹਾਂਜੀ ਹਾਂਜੀ, ਕਰਵਾ ਦਾਂਗੇ ਜੀ, ਕਰਵਾ ਦਾਂਗੇ ਵੀ।
ਵੈਰੀ ਗੁੱਡ ਪੁੱਤ, ਤੇਰੇ ਦੋ ਮਸਲੇ ਹੱਲ ਕਰਤੇ ਆ। ਆ ਗਿਫਟ ਦੱਸੋ।
ਗਿਫਟ ਹੈ ਜੀ ਇਹਦੇ ਨਾਲ 13 ਤਰ੍ਹਾਂ ਦੇ ਕਰੋਕਰੀ ਸੈੱਟ ਆ, ਜਿਹੜਾ ਤੁਹਾਡੀ ਪਸੰਦ ਆ ਤੁਹਾਨੂੰ ਤੁਸੀਂ ਲੈ ਸਕਦੇ ਆ। ਇਹ 'ਚ ਤੁਹਾਨੂੰ ਕੋਈ ਮਨਾਹੀ ਨਹੀਂ ਹੈਗੀ ਕਿ ਇਹਦੇ ਨਾਲ ਇਹ ਵਾਲਾ ਗਿਫਟ ਆ, ਜਿਹੜਾ ਪਸੰਦ ਆ 13 ਵਿੱਚੋਂ ਕੋਈ ਵੀ ਲੈ ਸਕਦੇ ਆ ਜੀ, ਕੋਈ ਵੀ ਇੱਕ ਲੈ।
ਅੱਛਾ, ਤੇਰਾ ਚੋਂ ਕੋਈ ਵੀ, ਮੈਂ ਕਿਹਾ ਪਤਾ ਨਹੀਂ ਸਾਰੇ ਸਾਡੇ ਹੀ ਆ।
ਸਾਰੇ ਉੱਦਾਂ ਵੀ ਤੁਹਾਡੇ ਹੀ ਆ ਜੀ, ਦੁਕਾਨ ਹੀ ਤੁਹਾਡੀ ਹੈ ਜੀ।
ਚਲੋ ਮੈਂ ਤੁਹਾਨੂੰ 10 ਫਰਿੱਜਾਂ ਦਾ ਆਰਡਰ ਦਿੱਤਾ, ਉਹਦੇ ਨਾਲ ਲੈ ਕੇ ਜਾਊਂਗਾ।
ਬਿਲਕੁਲ ਜੀ, ਬਿਲਕੁਲ।
ਦੇਖ ਪੁੱਤ, ਕਿਹੜਾ ਲੈਣਾ ਪੁੱਤ?
ਆਹ ਕਾਲਾ ਜਿਹਾ ਠੀਕ ਨਹੀਂ ਚਾਚਾ ਜੀ?
ਪੁੱਤ ਆਪਣੇ ਰੰਗ ਵਰਗਾ ਨਾ ਲੈ, ਕੋਈ ਹੋਰ ਲੈ।
ਵਧੀਆ ਕੱਪ ਹੈ ਚਾਚਾ ਦੇਖੋ।
Very good, very good. ਅੱਛਾ, ਹੁਣ ਆਪਾਂ ਅੱਜ ਇੱਕ ਲੈ ਕੇ ਜਾ ਸਕਦੇ ਹਾਂ, ਕਿਉਂਕਿ ਅੱਜ ਆਪਾਂ ਫਿਲਹਾਲ ਆਹ ਪਰਚੇਜ ਕਰ ਰਹੇ ਹਾਂ।
ਹਾਂਜੀ ਹਾਂਜੀ, ਬਿਲਕੁਲ ਜੀ।
ਉਹ ਜਿਹੜੀ ਕਿਉਂ ਲੈ ਗਿਆ, ਮੈਂ ਆਪਣੇ ਪੁੱਤ ਨਾਲ ਸਲਾਹ ਕਰਕੇ ਦਊਂਗਾ ਆਰਡਰ, ਤੇ ਬਾਕੀ ਤੁਸੀਂ ਕੱਲ ਮੇਰੀ ਸਾਈਟ ਤੇ ਆ ਜਾਣਾ ਆ।
ਠੀਕ ਹੈ ਜੀ, ਠੀਕ ਹੈ ਜੀ।
ਅੱਛਾ, ਇੱਕ ਮਿੰਟ, ਮੈਂ ਫਾਰਮ ਹਾਊਸ ਲਈ ਆ ਵੀ ਦੇਖ ਲਵਾਂ। ਇਹ ਡੀਜੇ ਸਿਸਟਮ ਹੈ।
ਇਹ ਡੀਜੇ ਸਿਸਟਮ ਆ ਜੀ, ਚਾਰਜੇਬਲ ਆ ਜੀ, ਦੋਨੇ ਸਪੀਕਰ ਅਲੱਗ-ਅਲੱਗ ਆ ਜੀ।
ਹੂੰ ਹੂੰ
ਇਹਦੇ ਨਾਲ ਇੱਕ ਮਾਈਕ ਆ ਤੇ ਇਹਦੇ ਨਾਲ ਦੋ ਮਾਈਕ ਆ। ਮਾਈਕ ਦੇ ਨਾਲ ਤੁਸੀਂ ਆਪਣਾ ਮਨੋਰੰਜਨ ਵੀ ਕਰ ਸਕਦੇ, ਗਾ ਵੀ ਸਕਦੇ, ਕੋਈ ਸਪੀਚ ਕਰਨੀ ਉਹ ਵੀ ਕਰ ਸਕਦੇ ਆ।
ਹੂੰ
ਬਾਕੀ ਆਊਟਡੋਰ
ਪੁੱਤ ਮੈਂ ਕਿਹੜਾ ਸਰਪੰਚ ਚ ਖੜਨਾ ਆ, ਆਪਾਂ ਤਾਂ ਮਨੋਰੰਜਨ ਕਰਨਾ, ਚਾਚਾ ਤਾਂ ਮਨੋਰੰਜਨ ਵਾਲਾ ਆ।
ਨਹੀਂ ਨਹੀਂ, ਚਾਹੇ ਇਹਨੂੰ ਆਊਟਡੋਰ ਲਗਾਓ ਤੇ ਚਾਹੇ ਇਹਨੂੰ ਇਨਡੋਰ ਲਗਾਓ, ਦੋਨੇ ਹੀ ਕੰਮ ਕਰੂਗਾ ਜੀ ਇਹ।
ਫਾਰਮ ਹਾਊਸ ਤੇ ਰੱਖਣਾ ਸੀ।
ਹਾਂਜੀ ਹਾਂਜੀ,
ਔਰ ਤੁਹਾਡੇ ਮੋਟਾ ਸਾਹਿਬ ਕਿੱਥੇ ਆ? ਮੈਨੂੰ ਉਹਨਾਂ ਨਾਲ ਬੁਲਾਓ ਜਰਾ, ਦਰਸ਼ਨ ਕਰਾਓ।
ਉਹ ਇੱਥੇ ਹੀ ਹੈ ਜੀ, ਇੱਕ ਮਿੰਟ ਆ ਰਹੇ ਆ ਭਾਈ ਸਾਹਿਬ, ਇੱਕ ਮਿੰਟ।
ਮੋਟਾ ਸਾਹਿਬ, ਤੁਹਾਡਾ ਸ਼ੋਰੂਮ ਬਹੁਤ ਸੋਹਣਾ ਬਈ।
ਹਾਂਜੀ ਚਾਚਾ ਜੀ।
ਆ ਸਾਡੇ ਮੁੰਡੇ ਨੂੰ ਪਹਿਲਾਂ ਲੱਗ ਗਿਆ ਭੁਲੇਖਾ, ਪਰ ਹੁਣ ਮੈਨੂੰ ਤੁਹਾਡਾ showroom very good, very nice, ਬਹੁਤ ਸੁਪਰ ਲੱਗਿਆ। ਮੈਂ ਆਪਣੇ ਜਦੋਂ ਮੇਰੇ ਬੱਚੇ UK ਤੋਂ ਆਉਗੇ, ਮੇਰੇ ਮਿਸੇਜ ਆਉਗੇ, ਅਸੀਂ ਇੱਥੇ ਫਿਰ ਆਵਾਂਗੇ, ਵਿਜ਼ਿਟ ਕਰਾਂਗੇ। ਆਓ ਕਿਉਲੈਡ ਮੈਨੂੰ ਤੁਸੀਂ ਮਾੜਾ ਜਿਹਾ ਜੋ ਵੀ ਉਹਦਾ ਸਿਸਟਮ ਹੈ WhatsApp ਕਰ ਦਿਓ, ਮੈਂ UK ਆਪਣੇ ਮੁੰਡੇ ਤੋਂ ਕਨਫਰਮ ਕਰਾਣਾ। ਬਾਕੀ ਆ ਵੀ ਬਹੁਤ ਸੋਹਣਾ ਤੁਸੀਂ ਤਿਉਹਾਰਾਂ ਤੇ ਜਿਹੜਾ ਗਿਫਟ ਲਿਆ, ਵੈਰੀ ਨਾਈਸ।
ਇਦਾਂ ਦੀ ਆਫਰ ਕਿਤੇ ਨਹੀਂ ਮਿਲਣੀ। ਤੁਸੀਂ ਜੇ ਕਿਤੇ ਜਾਓਗੇ ਵੀ ਸਾਡੇ ਕੋਲ ਤੁਸੀਂ ਆਪਣੀ ਮਨਪਸੰਦ ਦਾ ਗਿਫਟ ਇੱਕ ਮਿਲਣਾ ਹੀ ਮਿਲਣਾ ਆ, ਇੱਕ ਉੱਦਾਂ ਸ਼ੋਰਟ ਗਿਫਟ ਦੇਣਾ ਆ, ਤਿੰਨ ਲੱਕੀ ਡਰਾ ਦੇ ਕੂਪਨ ਦੇਣੇ ਆ। ਚੌਥੀ ਗੱਲ, ਜਿਹੜੀ ਸਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਭਾਵੇਂ ਸਮਾਨ ਖਰੀਦੇ ਨਾ ਖਰੀਦੇ, ਨਰਾਤੇ 'ਚ ਉਹਨੂੰ ਇੱਕ ਗਿਫਟ ਉੱਦਾਂ ਦੇ ਕੇ ਭੇਜਣਾ ਹੀ ਭੇਜਣਾ, ਖਾਲੀ ਹੱਥ ਨਹੀਂ ਭੇਜਣਾ।
ਪੁੱਤ ਬੜਾ ਅਮੀਰ ਆ ਤੂੰ, ਹੈ ਦਿਲ ਦਾ ਅਮੀਰ ਵੀ ਆ ਪੁੱਤ।
ਦਿਲ ਦੇ
ਵੈਰੀ ਨਾਈਸ ਪੁੱਤ, ਤੇਰਾ ਕੱਲਾ ਢਿੱਡ ਵੱਡਾ ਨਹੀਂ, ਦਿਲ ਵੀ ਵੱਡਾ ਆ ਪੁੱਤ। ਫਿਰ ਜਿਹਦਾ ਦਿਲ ਵੱਡਾ ਹੁੰਦਾ ਨਾ, ਮਾਲਕ ਉਹਨੂੰ ਬੜੇ ਭਾਗ ਲਾਉਂਦਾ। ਚਾਚਾ ਵੀ ਜਦ ਇੰਡੀਆ ਸੀਗਾ ਨਾ, ਬਹੁਤ ਦਿਲ ਵੱਡਾ ਰੱਖਿਆ, UK ਜਾ ਕੇ ਮਹਾਰਾਜ ਨੇ ਬੜੇ ਭਾਗ ਲਾਏ ਆਪਾਂ ਨੂੰ ਬੜੇ। ਤੂੰ ਫਿਕਰ ਨਾ ਕਰ ਪੁੱਤ, ਆਪਾਂ ਤੇਰਾ ਬਹੁਤ ਮਾਲ ਪਕਾਵਾਂਗੇ, ਆਪਣੇ ਬਹੁਤ ਫਰੈਂਡਾਂ ਨੇ ਬਾਹਰੋਂ ਆਣਾ, ਸਾਰਿਆਂ ਨੂੰ ਰੈਕਮੈਂਡ ਕਰੂੰ, ਬਸ ਰਿਜ਼ਲਟ ਗੁੱਡ ਚਾਹੀਦਾ।
ਠੀਕ ਹੈ ਚਾਚਾ।
ਪੋਸਟ ਸੇਲ ਮੈਨੂੰ ਸਰਵਿਸ ਗੁੱਡ ਚਾਹੀਦੀ ਆ, ਮੈਂ ਗੁੱਡ ਸਰਵਿਸ ਮੰਗਦਾ।
ਮਿਲੂਗੀ।
ਅੱਛਾ, ਫਿਰ ਤੈਨੂੰ ਇੱਕ ਸਵਾਲ ਪੁੱਛ ਲਵਾਂ ਜਾਂਦੇ ਜਾਂਦੇ, ਦੁਨੀਆ ਦਾ ਸਭ ਤੋਂ ਵੱਡਾ ਤਿਉਹਾਰ ਕਿਹੜਾ ਆ?
ਦੀਵਾਲੀ।
ਪੁੱਤ ਦੀਵਾਲੀ ਨਹੀਂ ਆ, ਦੁਨੀਆ ਦਾ ਸਭ ਤੋਂ ਵੱਡਾ ਤਿਉਹਾਰ ਆ ਘਰ ਵਾਲੀ।
ਉਹ ਕਿੱਦਾਂ?
ਹਫਤੇ 'ਚ ਚਾਰ ਚਾਰ ਵਾਰ ਤਾਂ ਪੁੱਤ ਮਨਾਉਣੀ ਪੈਂਦੀ ਆ, ਭਾਵੇਂ ਆਪਾਂ ਇੰਡੀਆ ਰਹਿੰਦੇ ਆ, ਉਹ UK ਇਸ ਟਾਈਮ, ਤਾਂ ਵੀ ਮਨਾਉਣੀ ਪੈਂਦੀ ਆ ਪੁੱਤ। Very but nice. ਮੈਂ ਇਹਨਾਂ ਨਾਲ ਗੱਲ ਕਰ ਲਈ ਹੈ, ਆਪਾਂ ਪੀਜੀ ਬਣਾ ਰਹੇ ਆ ਇੱਥੇ ਲਵਲੀ ਦੇ ਨਾਲ, ਬਲਕ ਚ ਆਰਡਰ ਦੇਣਾ, ਫਿਰ ਆਪਾਂ ਨੂੰ ਗੁੱਡ ਕੰਸੈਸ਼ਨ ਕਰਨਾ।
ਪੱਕੀ ਗੱਲ, ਸਭ ਤੋਂ ਵਧੀਆ ਕਾਰਪੋਰੇਟ ਡੀਲ ਦਵਾਂਗੇ ਤੁਹਾਨੂੰ।
Very good, very good. ਆਪਾਂ ਨੂੰ
ਔਰ ਅਸੀਂ ਨਾਲ ਹੀ ਅਨਾਉਂਸਮੈਂਟ ਕਰਦੇ ਹਾਂ ਕਿ ਜਿਹੜੇ ਵੀ ਸਾਡੇ ਕੋਲ ਲੋਕਲ ਆ, ਸਾਡੇ ਚਾਹੇ NRI ਭਰਾ ਭੈਣਾਂ ਆ, ਜਿੱਦਾਂ ਸਾਡੇ ਚਾਚਾ ਜੀ ਆਏ UK ਤੋਂ ਸਪੈਸ਼ਲੀ ਸਾਡੇ ਸ਼ੋਰੂਮ ਤੇ, ਇੱਥੇ ਜੋ ਵੀ ਸਾਡੇ ਸ਼ੋਰੂਮ ਤੇ ਵਿਜ਼ਿਟ ਕਰੇਗਾ, ਪਹਿਲਾਂ ਦੀ ਤਰ੍ਹਾਂ ਅੱਜ ਵੀ ਅਸੀਂ ਸੇਵਾ ਲਈ ਹਾਜ਼ਰ ਖੜੇ ਆ। ਸਾਡੇ ਚਾਰੋਂ ਸਟੋਰ ਆ, ਜਿੱਥੇ ਮਰਜ਼ੀ ਵਿਜ਼ਿਟ ਕਰੋ, ਤੁਹਾਨੂੰ ਸੇਮ ਸਕੀਮ, ਸੇਮ ਸਰਵਿਸ ਔਰ ਸਭ ਕੁਝ ਸੇਮ ਮਿਲੇਗਾ ਤੁਹਾਨੂੰ।
ਮੇਰੇ phagwara ਵਾਸੀਆਂ ਨੂੰ ਕੀ ਕੁਝ ਐਕਸਟਰਾ ਦਵੋਗੇ?
Phagwara ਵਾਸੀ ਨੂੰ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਅਸੀਂ ਤੁਹਾਨੂੰ ਜੋ ਸਰਵਿਸ ਫੈਸਿਲਿਟੀ ਤੇ ਸਕੀਮਾਂ, ਸਾਡਾ HEC counter ਆ, ਹਾਇਰ ਐਕਸਕਲੂਸਿਵ ਸੈਂਟਰ ਆ, ਜਿਹੜਾ ਇੱਥੇ 7000 ਰੁਪਏ ਦਾ ਗੋਲਡ ਕੋਇਨ ਜਿਹੜਾ 28 ਤਰੀਕ ਨੂੰ ਕੱਢਣਾ ਹਾਇਰ ਕੰਪਨੀ ਵੱਲੋਂ। HEC store ਆ, ਹਾਇਰ ਐਕਸਕਲੂਸਿਵ, ਦੁਬਾਰਾ ਦੱਸਣ ਲੱਗਾ, ਐਕਸਕਲੂਸਿਵ ਸੈਂਟਰ ਆ, ਜਿੱਥੇ ਸਿਰਫ ਫਗਵਾੜੇ ਦਾ ਇੱਕੋ ਇੱਕ ਸੈਂਟਰ ਆ, ਜਿੱਥੇ ਅਸੀਂ 28 ਤਰੀਕ ਨੂੰ 7000 ਰੁਪਏ ਦਾ ਗੋਲਡ ਕੋਇਨ ਕੱਢਣਾ ਆ। ਜੋ ਵੀ ਇੱਥੋਂ ਪਰਚੇਜ਼ ਕਰੇਗਾ, ਚਾਹੇ ਉਹ 5000 ਦੀ ਸ਼ਾਪਿੰਗ ਹੋਈ, ਚਾਹੇ 50,000 ਦੀ ਹੋਏਗੀ, ਚਾਹੇ ਲੱਖ ਰੁਪਏ ਦੀ ਹੋਏਗੀ ਜੀ।
ਬਾਕੀ ਆ ਪੁੱਤ ਨੇ ਕਹਿ ਤਾ ਕਿ ਤੁਸੀਂ ਨਵਰਾਤੇ ਨਵਰਾਤੇ ਭਾਵੇਂ ਕੁਝ ਖਰੀਦੋ ਭਾਵੇਂ ਨਾ ਖਰੀਦੋ, ਤੁਸੀਂ ਕੀੜੀ ਘਰ ਨਰੈਣ ਬਣ ਕੇ ਆਣਾ, ਤੁਹਾਨੂੰ ਕੁਝ ਨਾ ਕੁਝ ਤਾਂ ਦੇਣਾ। Very good, very good, all right, all right.
Thank you ਜੀ।
Very nice. ਪੁੱਤ ਮੈਂ ਮੁੜ ਕੇ ਦੁਬਾਰਾ ਤੀ ਹੈ ਨਾ, ਬਾਕੀ ਆ ਜਿਹੜੀ ਸਾਡੀ LED ਹੈ ਗੱਡੀ 'ਚ ਰਖਾ ਦਿਓ।
ਰਖਾ ਦਿਓ।
ਆ ਜਾ ਪੁੱਤ, ਆ ਜਾ ਪੁੱਤ, ਬੰਦੇ ਵਧੀਆ ਮਿਲ ਗਏ ਆਪਾਂ ਨੂੰ। ਹਾਂ।
You know they are very nice people, okay? ਇਹ ਤੂੰ ਆਪਾਂ ਐਡਰੈਸ ਨਹੀਂ ਪੁੱਛਿਆ ਜਵਾਰ ਦੀ, ਸਾਨੂੰ ਖੱਜਲ ਖੁਆਰੀ ਨਾ ਹੋਵੇ।
ਚਾਚਾ ਜੀ, ਇੱਕ ਮਿੰਟ, ਐਡਰੈਸ ਤੁਹਾਨੂੰ ਦੱਸਦਾ ਮੈਂ।
ਮੈਂ ਇਹੀ ਗੱਲ ਕਰਦਾ ਜੀ, ਇਹਨਾਂ ਕਨਫਰਮ ਕਰ ਦੋ। ਹਾਂ।
ਚਾਚਾ ਜੀ, ਸਾਡਾ ਹੈਗਾ ਆ ਪਟੇਲ ਨਗਰ, ਜਸਬੀਰ ਹਸਪੀਟਲ ਦੇ ਇੱਕਦਮ ਸਾਹਮਣੇ ਹਾਇਰ ਦਾ ਸ਼ੋਰੂਮ ਆ।
ਹਾਂ। ਹੂੰ ਹੂੰ
ਤੁਸੀਂ ਇੱਥੇ ਆ ਕੇ ਚਰਨਜੀਤ ਜੀ ਨੂੰ ਮਿਲਣਾ ਆ। ਫੋਨ ਨੰਬਰ ਤੁਹਾਨੂੰ ਇਹ ਕਲੀਅਰ ਕਰ ਦਿੰਦੇ, ਆਪਣਾ ਪਰਸਨਲ ਨੰਬਰ ਤੁਹਾਨੂੰ ਦੇ ਦਿੰਦੇ ਜੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ।
ਅੱਛਾ, ਹਾਰਾ ਤੇ ਹਾਰਾ ਜਿੱਦਾਂ ਦੇ ਦੋ।
ਆ।
ਹਾਂ।
ਨਹੀਂ, ਉੱਦਾਂ ਵੀ ਅਸੀਂ ਦਿੰਦੇ ਆ ਜੀ, 9779237574 ਇਹ ਸਾਡਾ ਫੋਨ ਨੰਬਰ ਆ।
ਹੂੰ
ਕੋਈ ਵੀ ਇਨਕੁਆਰੀ ਹੋਵੇ, ਰਿਕੁਆਇਰਮੈਂਟ ਹੋਵੇ, ਜਿੱਦਾਂ ਦੀ ਵੀ ਹੋਵੇ, ਸਾਨੂੰ ਕਦੇ ਵੀ ਟਾਈਮ ਕਦੋਂ ਵੀ ਫੋਨ ਕਾਲ ਕਰ ਸਕਦੇ ਆ ਸਾਨੂੰ।
ਬਸ ਬਹੁਤ ਫਿਕਰ ਨਹੀਂ ਕਰਨਾ ਤੁਸੀਂ, ਚਾਚੇ ਨੂੰ ਖੁਸ਼ ਕਰੋ। ਮੈਂ UK ਦੇ ਜਿੰਨੇ ਕਸਟਮਰ ਸਾਰੇ ਤੁਹਾਨੂੰ ਦੇਣੇ ਆ। ਆਪਣੇ ਬਹੁਤ ਰਿਸ਼ਤੇਦਾਰ ਅਮਰੀਕਾ, ਕੈਨੇਡਾ ਸਾਰੇ ਇੱਥੇ ਆਉਗੇ, ਪਰ ਚਾਚੇ ਨੂੰ ਫੈਸਿਲਿਟੀ ਗੁੱਡ ਦੇਣੀ ਆ।
ਬਿਲਕੁਲ,
Very nice, very good. Okay ਜੀ, ਸਤਿ ਸ੍ਰੀ ਅਕਾਲ, ਰੱਬ ਰਾਖਾ।
ਧੰਨਵਾਦ ਜੀ।
ਚੱਲ ਪੁੱਤ ਚੱਲੀਏ, ਪਿੰਡ ਵੀ ਜਾਣਾ ਆਪਾਂ, ਬਹੁਤ ਲੇਟ ਹੋ ਗਏ ਆ। ਚੱਲ ਆ ਜਾ।